ਸਾਰਿਆਂ ਨੂੰ ਇਤਰਾਜ਼ ਹੁੰਦਾ ਸੀ ਵੀ ਪ੍ਰਧਾਨ ਸਾਈਨ ਨਹੀਂ ਕਰਦਾ ਜਾਂ ਸੁਣ ਲਓ, ਮੇਰੇ ਵੱਲੋਂ ਸਾਰਾ ਪ੍ਰੋਸੈਸ ਕਰਕੇ ਤਿਆਰ। ਮੀਟਿੰਗ ਦਾ ਅਫਸਰ ਨਹੀਂ ਆਉਂਦਾ, ਤੁਸੀਂ ਪ੍ਰਧਾਨ ਨੂੰ ਕਹੀ ਜਾਂਦੇ ਹੋ, ਪ੍ਰਧਾਨ ਹਰ ਰੋਜ਼ ਆ ਕੇ ਬਹਿੰਦਾ।
ਜਿਹੜੀਆਂ ਡੈਰੀਆਂ ਨੇ, ਉਹ ਲੋਕ ਇੰਨੇ ਕੁ ਦੁਖੀ ਹੋਏ ਨੇ, ਜਾਣੀ ਉੱਥੋਂ ਲੰਘਣਾ ਮੁਸ਼ਕਲ ਹੁੰਦਾ। ਹੁਣ ਦੇਖੋ ਜਾ ਕੇ, ਹਲੇ ਵੀ ਪਾਣੀ ਖੜਾ, ਬਿਨਾਂ ਮੀਂਹ ਤੋਂ ਪਾਣੀ ਖੜਦਾ ਉੱਥੇ। ਈਓ ਸਾਹਿਬ, ਪ੍ਰਧਾਨ ਜੀ, ਮੈਂ ਮਰਨ ਵਰਤ ਤੇ ਬੈਠੂੰਗਾ ਜਿਹਦਾ ਨਾ ਹੱਲ।
ਮੇਰੇ ਹੁਣ ਚੱਲੋ ਮੇਰੇ ਨਾਲ, ਜਿਹੜਾ ਸਵੇਰੇ ਚੱਕਿਆ ਗਿਆ, ਸ਼ਾਮ ਨੂੰ ਉੱਥੇ ਰੇੜੇ ਭਰੇ ਖੜੇ ਨੇ ਲੋਕ, ਉਹਦੇ ਵਿੱਚ ਲਿਆ ਲਿਆ ਕੇ ਲਿਫਾਫੇ ਸੁੱਟਦੇ ਨੇ, ਲਿਆ ਕੇ ਲੋਕਾਂ ਦੇ ਵਿੱਚ ਲਿਫਾਫੇ ਸੁੱਟਦੇ ਨੇ।
ਐਸਟੀਮੇਟ ਪਾਸ
32 ਨੰਬਰ ਵਾਰਡ ਖੰਨੇ ਜਾਂਦਾ ਜੀ।
ਬਣੀ ਅਨਆਥੋਰਾਈਜ਼ਡ, ਨਾਲ ਬਿਲਡਿੰਗ ਅਨਆਥੋਰਾਈਜ਼ਡ ਬਣ ਰਹੀ ਹੈ। ਕਿਹਾ ਜਾ ਰਿਹਾ ਪੁਰਾਣੀ ਬਿਲਡਿੰਗ ਨੂੰ ਰੈਨੋਵੇਟ ਕੀਤਾ ਜਾ ਰਿਹਾ ਹੈ। ਅਗਰ ਰੈਨੋਵੇਟ ਕੀਤਾ ਜਾ ਰਿਹਾ, ਮੇਰੇ ਕੋਲ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਦੀ 24 ਘੰਟਿਆਂ ਦੀ ਰਿਕਾਰਡਿੰਗ ਪਈ ਹੈ।
ਤੱਕ ਕਦ ਪਹਿਲਾਂ ਏਜੰਡੇ ਤੇ ਗੱਲ ਕਰਦੇ ਹੋ? ਏਜੰਡੇ ਤੇ ਤਾਂ ਗੱਲ ਹੀ ਨਹੀਂ ਕਰਦੇ। ਸਾਰਿਆਂ ਨੂੰ ਇਤਰਾਜ਼ ਹੁੰਦਾ ਸੀ ਵੀ ਪ੍ਰਧਾਨ ਸਾਈਨ ਨਹੀਂ ਕਰਦਾ ਜਾਂ ਸੁਣ ਲਓ, ਮੇਰੇ ਵੱਲੋਂ ਸਾਰਾ ਪ੍ਰੋਸੈਸ ਕਰਕੇ ਤਿਆਰ ਆ। ਤਾਂ ਹੀ ਮੈਂ ਕਹਿੰਦਾ ਵੀ ਅਫਸਰ ਆਉਂਦੇ ਕਾਹਦੇ ਨਹੀਂ, ਜਦ ਰੀਕਾਲ ਆ 34 ਨੇ, ਸਾਰਿਆਂ ਵਾਰਡਾਂ ਦੇ ਨੇ, 34 ਕੰਮ ਨੇ ਜਿਹੜੇ ਹਜੇ ਤੱਕ ਰੀਕਾਲ ਨਹੀਂ ਹੋਏ। ਆਪਾਂ ਮਾਰਚ 'ਚ ਟੈਂਡਰ ਲਾਏ ਸੀ ਮੇਰੇ ਖਿਆਲ ਨਾ, ਹਾਂ ਮਾਰਚ 'ਚ, ਉਹ ਅਪ੍ਰੈਲ ਮਈ 'ਚ ਸਾਰਾ ਪੂਰਾ ਹੋ ਗਿਆ ਸੀ ਪ੍ਰੋਸੈਸ, ਪਰ ਹਜੇ ਤੱਕ ਹੋਈ ਨਹੀਂ ਹੋਏ। ਐਮਈ ਸਾਹਿਬ ਨੂੰ ਬਾਰ-ਬਾਰ ਮੈਂ ਵੀ ਕਹਿਣਾ, ਪਤਾ ਨਹੀਂ ਕੀ ਕਰਨਾ। ਈਓ ਸਾਹਿਬ, ਐਮਈ ਸਾਹਿਬ ਆਏ ਨਹੀਂ ਅੱਜ, ਇਹਦਾ ਚਾਹੇ
ਨਾ ਜੀ, ਮਤਾ ਪਾਓ ਜੀ।
ਈਓ ਸਾਹਿਬ, ਲੈਨੋਂ ਬਾਹਰ ਬਹੁਤ ਬੁਰਾ ਹਾਲ ਆ ਬਰਸਾਤ ਕਰਕੇ।
ਤੰਗ ਕਿੱਦਾਂ?
ਉੱਥੇ ਨਵੇਂ ਟੈਂਡਰ ਵੀ ਲਾਏ ਜਾਣ, ਤੁਹਾਨੂੰ ਪਤਾ ਉੱਥੇ ਕਿੰਨਾ ਮਾੜਾ ਹਾਲ ਆ। ਦੂਜੀ ਗੱਲ, ਉੱਥੇ ਵਾਟਰ ਸਪਲਾਈ ਚੱਲਦੀ ਹੈ ਨਹੀਂ, ਲੋਕਾਂ ਨੂੰ ਬਿੱਲ ਆਉਣ ਲੱਗ ਗਏ।
ਠੀਕ ਹੈ ਜੀ।
ਕੋਈ ਸੁਣਵਾਈ ਨਹੀਂ। ਤੀਜੀ ਗੱਲ ਤੁਹਾਨੂੰ ਹੋਰ ਦੱਸਦਾ, ਉਹ ਤੁਹਾਡਾ ਮੁਲਾਜ਼ਮ ਬੈਠਾ ਸੰਜੇ, ਉਹ ਕੰਪਲੇਂਟਾਂ ਕਰ ਰਿਹਾ ਬਿਲਡਿੰਗ ਬ੍ਰਾਂਚ ਨੂੰ ਵੀ ਮੇਰੇ ਨਾਲ ਮਕਾਨ ਤੋੜ ਫੋੜ ਹੋ ਗਈ ਨਾਲ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਬੰਦਾ ਕੰਪਲੇਂਟ ਕਰ ਰਿਹਾ ਕਿ ਕਮੇਟੀ ਦੇ ਮੁਲਾਜ਼ਮ ਦੀ ਸੁਣਵਾਈ ਨਹੀਂ ਤਾਂ ਬਾਕੀਆਂ ਦੀ ਕੀ ਹੋਊਗੀ?
ਆਪਣਾ ਹੀ ਮੁਲਾਜ਼ਮ ਹੈ।
ਆਪਣਾ ਮੁਲਾਜ਼ਮ ਹੈ ਜੀ, ਉਹਦੇ ਘਰ ਅੰਦਰ ਪਾਣੀ ਫਿਰਦਾ।
ਉਹ ਖੜੇ ਖੜੇ ਹਾਂ ਜੀ, ਦਿਖਾਓ ਸਨੈਪ, ਦਿਖਾਓ ਜੀ ਤੁਸੀਂ।
ਚੁਣਦਾ ਹੈ ਪ੍ਰਧਾਨ ਜੀ ਨੂੰ, ਸ਼ਹਿਰ ਨੇ ਚੁਣਿਆ ਹੈ, ਮੈਂ ਇੱਥੇ ਇੱਕ EMPLOYEE ਹਾਂ, ਸਾਡੇ ਲਈ ਸਰਵੈਂਟ ਸਰਵਿਸ ਲੱਗਦਾ, ਅਸੀਂ ਨੌਕਰ ਹੁੰਨੇ ਆ।
ਬੜੀ ਮਾੜੀ ਗੱਲ।
ਤੁਸੀਂ ਸੇਵਕ ਹੁੰਦੇ ਹੋ, ਸੈਲਰੀ ਆਪਾਂ ਦੋਨੇ ਲੈਂਦੇ ਆ। ਮੈਂ ਪ੍ਰਧਾਨ ਜੀ ਰਿਸਪੈਕਟਡ, ਕਿਸੇ ਤੋਂ ਮੈਂ ਟਾਰਗੇਟ ਨਹੀਂ ਕਰ ਰਿਹਾ, ਮੈਂ ਸਿਰਫ ਇੱਕ ਗੱਲ ਕਹਾਂ, ਮੇਰੀਆਂ ਭੈਣਾਂ ਵੀ ਬੈਠੀਆਂ ਨੇ, ਅਗਰ ਤੁਹਾਡੇ ਘਰ ਨੂੰ ਕੋਈ ਤੋੜ ਦੇਵੇ, ਤੁਹਾਡੀ ਬਿਲਡਿੰਗ ਨੂੰ ਕਿਸੇ ਪਾਸੇ ਤੋੜ ਦੇਵੇ, ਕੰਧਾਂ ਤੋੜ ਦੇਵੇ, ਤੁਹਾਡੇ ਘਰ ਇੱਕ ਬਜ਼ੁਰਗ ਹੋਵੇ ਜਿਹਦੀ ਉਮਰ 76 ਪਲੱਸ ਹੋਵੇ, ਜਿਹਦੀ ਦੋਨੋਂ ਨੀਜ਼ ਕੰਮ ਨਹੀਂ ਕਰਦੇ, ਉਸ ਦੇ ਘਰ ਦੇ ਵਿੱਚ ਕੋਈ ਕਿਨਾਰੇ ਤੋੜ ਕੇ ਪਾਣੀ ਭਰ ਦੇ 1 ਫੁੱਟ, ਕੀ ਤੁਸੀਂ ਗਵਾਰਾ ਕਰੋਗੇ ਗੱਲ ਕਿ ਉਹ ਬਿਲਡਿੰਗ ਐਵੇਂ ਡੈਮੇਜ ਕਰ ਦਿੱਤੀ ਜਾਏ? ਉੱਥੇ ਇੱਕ ਬਿਲਡਿੰਗ ਬਣੀ ਅਨਆਥੋਰਾਈਜ਼ਡ, ਨਾਲ ਬਿਲਡਿੰਗ ਅਨਆਥੋਰਾਈਜ਼ਡ ਬਣ ਰਹੀ ਹੈ। ਕਿਹਾ ਜਾ ਰਿਹਾ ਪੁਰਾਣੀ ਬਿਲਡਿੰਗ ਨੂੰ ਰੈਨੋਵੇਟ ਕੀਤਾ ਜਾ ਰਿਹਾ ਹੈ। ਅਗਰ ਰੈਨੋਵੇਟ ਕੀਤਾ ਜਾ ਰਿਹਾ, ਮੇਰੇ ਕੋਲ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਦੀ 24 ਘੰਟਿਆਂ ਦੀ ਰਿਕਾਰਡਿੰਗ ਪਈ ਹੈ ਕਿ ਉਹ ਬਿਲਡਿੰਗ ਨਿਊ ਬਣੀ ਹੈ।
ਈਓ ਸਾਹਿਬ, ਦੇਖੋ, ਮੈਨੂੰ ਵੀ ਫੋਨ ਆਇਆ ਸੀ ਜਦੇ ਮੈਂ ਏਟੀਪੀ ਮੈਡਮ ਇਹਨੂੰ ਉੱਦਣ ਇਹਨਾਂ ਨੇ ਮੈਨੂੰ ਦੱਸਿਆ, ਮੈਂ ਏਟੀਪੀ ਮੈਡਮ ਨੂੰ ਇੱਕ ਮਿੰਟ ਪਹਿਲਾਂ ਨਹੀਂ ਨਹੀਂ, ਉਹ ਛੱਡੋ, ਮੇਰੇ ਕੋਲ ਤੁਹਾਡੀ ਗੱਲ ਆਈ, ਆਪਾਂ ਰੱਖੀ।
ਮਿਸਿੰਗ ਨਹੀਂ ਹੈ। ਮੈਂ EMPLOYEE
ਅੱਜ ਵੀ ਗੱਲ ਰੱਖੀ ਆ, ਜਿਹੜਾ ਇਹਨਾਂ ਦਾ ਹੋਆ ਉਹਨੂੰ ਹੱਲ ਕਰੋ।
ਇਹ ਪ੍ਰਧਾਨ ਜੀ, ਜੇ ਇੱਕ ਆਪਣੇ ਮੁਲਾਜ਼ਮ ਨਾਲ ਧੱਕਾ ਹੋ ਰਿਹਾ, ਬਾਕੀ ਆਪਾਂ ਕਿੱਥੇ ਬੈਠੇ ਹਾਂ?
ਬਿਲਕੁਲ ਜੀ, ਮੈਂ ਤਾਂ ਉਦਣ ਜਿੱਦਣ
ਪਹਿਲੀ ਗੱਲ ਹੈ, ਬਿਲਡਿੰਗ ਬ੍ਰਾਂਚ ਇਹ ਗੱਲ ਤੇ ਗੌਰ ਹੀ ਨਹੀਂ ਕਰ ਰਹੀ।
ਈਓ ਸਾਹਿਬ, ਇਹ ਗੌਰ
ਐਪਲੀਕੇਸ਼ਨ ਵੀ ਆਈ ਹੈ।
ਸਾਈਨ ਹੋ ਗਏ।
4 ਵਜੇ ਨਹੀਂ ਰੱਖਦੇ, ਸਾਰੀ ਦਿਹਾੜੀ ਜੇ ਕਿਸੇ ਨੇ ਬਾਹਰ ਅੰਦਰ ਜਾਣਾ ਤਾਂ ਸਾਰਾ ਸਮਾਂ ਖਰਾਬ।
ਕੋਈ ਗੱਲ ਨਹੀਂ ਪਾਠਕ ਸਾਹਿਬ, ਗਾਹਾਂ ਨੂੰ ਟਾਈਮ ਕਿਹੜਾ?
10 ਵਜੇ ਰੱਖ ਦੋ।
ਰੱਖ ਲਾਂਗੇ ਗਾਹਾਂ, ਗਾਹਾਂ ਨੂੰ ਜਿਹੜਾ ਟਾਈਮ ਕਹੋਗੇ ਰੱਖ ਲਾਂਗੇ। ਹੈ ਜੀ, ਆਹ ਸੁਣ ਲਓ ਜੀ।
ਠੀਕ ਹੈ, ਮੈਂ ਤਾਂ ਠੀਕ ਹੈ ਜੀ।
ਹਾਂਜੀ,
ਸਾਰੀ ਦਿਹਾੜੀ ਖਰਾਬ ਹੁੰਦੀ ਹੈ, ਹੋਰ ਕੋਈ ਗੱਲ ਨਹੀਂ।
ਕਰੋ ਜੀ।
ਕਿੰਨੀ ਮੀਟਿੰਗ ਹੋ ਗਈ ਪ੍ਰਧਾਨ ਜੀ? ਮਹੀਨੇ ਦੇ ਬਾਅਦ ਹੋ ਗਏ ਜੀ।
ਬੰਦਾ ਸੋਚੀ ਜਾਂਦਾ ਵੀ ਕੀ ਬੋਲਣਾ, ਕੀ ਬੋਲਣਾ।
ਰਿਕੁਐਸਟ ਕੀਤੀ ਸੀ ਕਿ ਫਰੀਡਮ ਫਾਈਟਰਾਂ ਦੀ ਆਪਾਂ ਨੂੰ ਫੋਟੋਆਂ ਲਗਾਉਣੀਆਂ ਚਾਹੀਦੀਆਂ ਨੇ, ਕਿਉਂ ਨਹੀਂ ਲੱਗ ਰਹੀ? ਆਪਾਂ ਉਹਨਾਂ ਦਾ ਮਾਣ ਕਰ ਰਹੇ ਹਾਂ, ਅਪਮਾਨ ਕਰ ਰਹੇ ਹਾਂ?
ਦੇਖੋ ਸਾਰੇ, ਮੈਂ ਤਾਂ ਪਹਿਲਾਂ ਇਹ ਸਾਰੇ ਸਤਿਕਾਰਯੋਗ ਨੇ, ਜਿਹੜੇ ਫਰੀਡਮ ਫਾਈਟਰ ਵੀ ਨੇ ਸਾਡੇ, ਜਿਹੜੇ ਹੋਰ ਜਿਵੇਂ ਪਹਿਲੇ ਭਗਤ ਸਿੰਘ ਜੀ ਦੀ, ਅੰਬੇਦਕਰ ਸਾਹਿਬ ਦੀਆਂ ਫੋਟੋਆਂ ਤੁਹਾਨੂੰ ਪਿਛਲੀ ਐਸਓ ਸਾਹਿਬ ਕਿੱਥੇ ਆ? ਤੁਹਾਨੂੰ ਵੀ ਬਾਹਰ ਮੈਨੂੰ ਨਹੀਂ ਪਤਾ ਤੁਹਾਨੂੰ ਮੈਸੇਜ ਲੱਗਿਆ ਜਾਂ ਨਹੀਂ ਲੱਗਿਆ ਵੀ ਸਾਰਿਆਂ ਤੋਂ ਪੀਡੀਐਫ ਐਸਟੀਮੇਟ ਪਾਸ
32 ਨੰਬਰ ਵਾਰਡ ਖੰਨੇ ਚ ਆਉਂਦਾ ਜੀ, ਬਾਹਰ ਨਹੀਂ ਆਉਂਦਾ।
ਐਸਟੀਮੇਟ ਅੰਕਲ ਪਾਸ ਕੀਤੇ।
ਆਪ ਪੁੱਛੋ ਜਿਹੜੇ ਇਹ ਜੋ ਆਪਾਂ ਨੇ ਦਿੱਤੇ ਨੇ, ਕਿਉਂ ਨਹੀਂ ਲੱਗੇ ਜੀ?
ਈਓ ਸਾਹਿਬ ਪੁੱਛੋ।
ਪੁੱਛੋ।
ਐਸਓ ਸਾਹਿਬ ਨੂੰ ਬੁਲਾਓ, ਕਿਹੜੇ ਐਸਟੀਮੇਟ ਦੀ ਇਹਨਾਂ ਦੇ?
ਮੈਂ ਐਮਐਲਏ ਸਾਹਿਬ ਨੂੰ ਵੀ ਕਹੂੰਗਾ ਕਿ ਤੁਸੀਂ ਕਹਿੰਦੇ ਸੀ ਵਿਕਾਸ ਕਰਾਉਂਦੇ ਆ, ਖੰਨਾ ਕਿਤੇ ਖੰਨੇ 'ਚ ਨਹੀਂ ਆਉਂਦਾ 32 ਨੰਬਰ ਵਾਰਡ, ਇੱਕ ਵੀ ਟੈਂਡਰ।
ਉਹ ਸ਼੍ਰੀ
ਆਪਾਂ ਵਿਕਾਸ ਕਹਿੰਦੇ ਆ, ਇਹ ਕਿਉਂ ਨਹੀਂ ਇਹਨਾਂ?
ਟੈਂਡਰ ਕਿਹੜਾ ਮੰਤਰੀ ਸਾਹਿਬ ਲਾਉਂਦੇ? ਟੈਂਡਰ ਤਾਂ ਆਪਣੀ ਕਮੇਟੀ ਦੇ ਲੱਗਣੇ ਆ।
ਯਾਰ ਜਿਹੜਾ
ਹਾਂਜੀ, ਇੱਕ ਮਿੰਟ, ਇੱਕ ਮਿੰਟ ਗੱਲ
ਪਹਿਲਾਂ ਤਾਂ ਮੈਨੂੰ ਤਾਂ ਕਿ ਜਿਹੜਾ ਪੱਖਪਾਤ ਕਰ ਰਿਹਾ ਅਫਸਰ ਹੋ ਰਿਹਾ, ਉਹ ਤੇ ਕਿਉਂ ਨਹੀਂ ਕਾਰਵਾਈ ਹੁੰਦੀ?
ਇਹ ਤਾਂ ਸਰ ਐਸਟੀਮੇਟ ਪਾਸ ਕਰਾ ਕੇ ਤੁਸੀਂ ਦੇਣੇ ਨੇ ਵੀ ਸਾਡੇ।
ਕਿਉਂ ਨਹੀਂ ਟੈਂਡਰ ਲੱਗੇ? ਅਸੀਂ ਦਿੱਤੇ ਨੇ ਜੀ, ਬਿਲਕੁਲ ਦਿੱਤੇ ਨੇ।
ਆਪਾਂ ਆਂਟੀ ਦੀ ਗੱਲ ਸੁਣ ਲਈ, ਇੱਕ ਮਿੰਟ।
ਨਹੀਂ, ਐਮਐਲਏ ਸਾਹਿਬ ਇਹਨਾਂ ਦੇ ਵਿੱਚ ਹੈਗਾ ਮੰਤਰੀ ਸਾਹਿਬ ਦਾ ਕੋਈ ਵੀ ਮੰਤਰੀ ਸਾਹਿਬ ਹੀ ਲਾਉਂਦੇ
ਹਾਂ, ਦੱਸੋ।
ਜ਼ਿਆਦਾ ਆਪਾਂ ਮੇਰੀ ਗੱਲ ਸੁਣੋ।
ਇੱਕ ਮਿੰਟ।
ਮੇਰੀ ਇਹੀ ਰਿਕੁਐਸਟ ਆ ਵੀ ਹੋਰ ਕੋਈ ਸਾਰੇ ਜਾਣੇ ਖੁਸ਼ ਰਹਿਣੇ ਚਾਹੀਦੇ।
ਬਸ ਠੀਕ ਆ ਮਾਤਾ ਜੀ।
ਇਹ ਟੈਂਡਰ ਲੱਗਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਸਹਿਮਤ ਹਾਂ, ਲੇਕਿਨ ਆਰਡਰ ਵਾਰਡਾਂ ਨੂੰ ਪਹਿਲਾਂ ਤਰਜੀਹ ਦਿੱਤੀ ਜਾਵੇ।
ਠੀਕ ਹੈ ਜੀ।
ਜਦੋਂ ਵੀ ਦੁਬਾਰਾ ਟੈਂਡਰ ਲਾਉਣੇ ਨੇ, ਕਿਉਂਕਿ ਪਿਛਲੀ ਵਾਰ ਵੀ ਟੈਂਡਰ ਆਰਡਰ ਵਾਰਡਾਂ ਦੇ ਘੱਟ ਲੱਗੇ ਨੇ, ਜਿਹੜੇ ਇਨਸਾਈਡ ਵਾਰਡ ਨੇ ਉਹਨਾਂ ਦੇ ਦੇਖ ਕੇ।
32 ਨੰਬਰ ਲੱਗੇ ਨਹੀਂ, ਜਿਹੜੀਆਂ ਗਲੀਆਂ 20 20 ਸਾਲ ਹੋ ਗਏ ਬਣੀਆਂ ਨੂੰ।
ਆਰਡਰ ਵਾਰਡਾਂ ਨੂੰ ਤਰਜੀਹ ਦਿੱਤੀ ਜਾਵੇ ਤਾਂ ਜੋ
ਕਰਕੇ ਨਾ ਪ੍ਰਧਾਨ ਜੀ, 5-5 ਮਿੰਟ ਸਭ ਨੂੰ ਦੇ ਦਿਓ।
ਹਾਂਜੀ।
ਨਹੀਂ, ਆਪਾਂ ਤਾਂ ਖੁੱਲ੍ਹਾ ਹੀ ਟਾਈਮ ਆ ਜੀ, ਜਦ ਤੁਸੀਂ ਕਹੋਗੇ ਜਦ ਉੱਠਾਂਗੇ।
ਸ਼ਾਮ ਤੱਕ ਇੱਥੇ ਹੀ ਆ।
ਜਦ ਤੁਸੀਂ ਕਹੋਗੇ ਜਦ ਖਤਮ ਕਰਾਂਗੇ।
ਸ਼ਾਮ ਤੱਕ ਇੱਥੇ ਹੀ।
ਪਿਛਲੀ ਮੀਟਿੰਗ ਜੋ ਹੋਇਆ ਉਹਨਾਂ ਦਾ।
ਪਤਾ ਕੀ ਆ?
ਅੱਛਾ, ਠੇਕੇਦਾਰ ਉਹ ਠੇਕੇਦਾਰ ਕੋਈ ਕੰਮ ਨਹੀਂ ਕਰਕੇ ਖੁਸ਼ੀ ਪਤਾ ਸਾਨੂੰ ਪੈਸੇ ਨਹੀਂ ਮਿਲਦੇ, 8-8 ਮਹੀਨੇ ਹੋ ਗਏ। ਜੇ ਵਾਰਡ ਦੀ ਕਰਾਉਣੀ ਆ।
ਈਓ ਸਾਹਿਬ, ਤੁਸੀਂ ਰੋਕਿਆ ਕੋਈ ਪੈਸਾ? ਦੱਸੋ, ਮੈਂ ਤਾਂ ਰੋਕਿਆ ਨਹੀਂ ਕਦੇ।
ਟੁੱਟ ਭੰਨ ਚੜੀ ਵੀ ਆ, ਕੋਈ ਵੀ ਨਹੀਂ ਕਰਦਾ ਜੀ।
ਆ ਇਹਨਾਂ ਦੀ ਸੁਣੋ ਫਿਰ, ਇਹਨਾਂ ਦੀ ਸਪੈਸ਼ਲ।
ਰੋਕਿਆ? ਕਿਹਦਾ ਰੋਕਿਆ?
ਪਤਾ ਨਹੀਂ, ਸਾਰੇ ਕਹਿੰਦੇ ਜਿਹਨੂੰ ਮਰਜ਼ੀ ਕਰੀ ਜੀ, ਜਿਹਨੂੰ ਵੀ ਕਹਿੰਦੇ ਕੰਮ ਨੂੰ, ਉਹ ਸਾਰੇ ਰੋਣ ਲੱਗ ਜਾਂਦੇ ਕਿ ਪੈਸੇ ਤਾਂ ਮਿਲਦੇ ਨਹੀਂ ਕਦੇ। 8-8 ਮਹੀਨੇ ਹੋ ਗਏ ਜੀ, ਦੇਖੋ ਰਿਕਾਰਡ ਤੁਸੀਂ, ਕਿਹਦਾ ਤੋਂ ਕੰਮ ਕਰਾਈਏ ਜੀ?
ਕਿਹੜੇ ਬੰਦੇ?
ਸਾਡਾ ਹੈ ਜੀ?
ਸਪੈਸੀਫਿਕ ਨਾਂ ਦੱਸੋ।
ਨਾ ਅਸੀਂ ਨਾ ਕਿਉਂ ਲਈ ਜੀ ਕਿਸੇ ਦਾ, ਜਾਂ ਸਾਰੇ ਹੀ ਰੋਂਦੇ ਨੇ ਇੱਥੇ।
ਨਹੀਂ, ਅਸੀਂ ਤਾਂ ਦਿੰਦੇ ਆ ਸਾਰਿਆਂ ਨੂੰ।
ਸਾਰੇ ਹੀ ਕਹਿੰਦੇ ਨੇ ਜੀ ਟੋਟਲੀ ਕੋਈ ਕਿਸੇ ਨੂੰ ਤੁਸੀਂ ਅੱਜ ਤੱਕ ਮਤਲਬ ਲਟਕਾ ਲਟਕਾ ਕੇ, ਜਦ ਕਿ ਸਭ ਜਾਣੇ ਖਰਚਾ ਲੈਂਦੇ ਨੇ, ਉਹਦੇ ਬਾਵਜੂਦ ਵੀ ਟੈਂਡਰ ਪੈਸੇ ਨਹੀਂ ਮਿਲਦੇ ਠੇਕੇਦਾਰ।
ਇੱਕ ਮਿੰਟ ਈਓ ਸਾਹਿਬ, ਸਾਰਾ ਹਾਊਸ ਸੁਣਦਾ, ਸਭ ਦੇ ਸਾਈਨ ਕਰਾ ਲਓ। ਸਾਰਿਆਂ ਨੂੰ ਪੁੱਛ ਕੇ ਮੀਟਿੰਗ ਰੱਖੀ ਆ। ਐਮਈ ਸਾਹਿਬ ਨੂੰ, ਐਸਓ ਨੂੰ, ਜਿੰਨੇ ਵੀ ਅਫਸਰ ਨੇ ਸਾਰਿਆਂ ਨੂੰ ਰਿਮਾਈਂਡਰ ਕੱਢਦੇ ਆ। ਕੋਈ ਮੀਟਿੰਗ ਨਹੀਂ ਹੋਣਾ। ਜਿਹੜਾ ਅਫਸਰ ਅੱਜ ਹੈ ਨਹੀਂਗਾ, ਉਹਦੇ ਤੇ ਚਾਹੇ ਮਤਾ ਪਾਓ ਉਹ 'ਚ, ਚਾਹੇ ਕੁਛ ਕਰੋ ਤੇ ਕਾਰਵਾਈ ਕਰੋ। ਦੇਖੋ, ਜਵਾਬ ਅਫਸਰਾਂ ਨੇ ਦੇਣੇ ਆ, ਜਾਂ ਤਾਂ ਕੋਈ ਪ੍ਰਧਾਨ ਆਨਾਕਾਨੀ ਕਰਦਾ ਹੋਵੇ ਫੇਰ ਆ, ਪਰ ਅਫਸਰ ਰਿਮਾਈਂਡਰ ਦੇਣ ਦੇ ਬਾਵਜੂਦ, ਮੀਟਿੰਗ ਪੁੱਛ ਕੇ ਆਉਣ ਦੇ ਬਾਵਜੂਦ ਕਿਉਂ ਨਹੀਂ ਆਉਂਦੇ ਜੀ? ਦੇਖੋ, ਤੁਹਾਡੇ ਨਾਲ ਵੀ ਗੱਲ ਹੋਈ ਆ, ਤੁਸੀਂ ਕਿਹਾ ਠੀਕ ਆ ਵੀਰਵਾਰ ਨੂੰ ਰੱਖ ਲਓ ਜੀ। ਸਾਰਾ ਕੁਝ ਪੁੱਛ ਕੇ ਕਰਦੇ ਆ, ਫੇਰ ਅਫਸਰ ਨਾ ਆਉਣ, ਆਪਾਂ ਤੋਂ ਬਰਦਾਸ਼ਤ ਨਹੀਂ ਜੀ। ਤੁਸੀਂ ਸਹਿਮਤ ਹੋ ਜੀ ਸਾਰੇ? ਜਿਹੜਾ ਅਫਸਰ ਨਹੀਂ ਅੱਜ, ਹਾਂ ਦੇਖੋ, ਕੰਮ ਤਾਂ ਅਫਸਰਾਂ ਨੇ ਕਰਨੇ ਨੇ।
ਇੱਕ ਪ੍ਰਧਾਨ ਜੀ, ਉਹ ਦੋ
ਅੱਛਾ, ਕੂੜਾ ਚੱਕਣ ਵਾਲੀ ਪੋਜੀਸ਼ਨ ਸੁਣ ਲਓ ਜੀ। ਕੂੜੇ ਵਾਲੇ ਸਵੇਰੇ ਤਾਂ ਆਉਂਦੇ ਨਹੀਂਗੇ, 3 ਵਜੇ ਆਣਗੇ। ਤਕਰੀਬਨ ਤਕਰੀਬਨ ਲੇਡੀਜ਼ ਹੁੰਦੀ 3 ਵਜੇ ਸੁੱਤੇ ਹੁੰਦੀਆਂ।
ਸਾਰਿਆਂ ਨੂੰ ਇਤਰਾਜ਼ ਹੁੰਦਾ ਸੀ ਵੀ ਪ੍ਰਧਾਨ ਸਾਈਨ ਨਹੀਂ ਕਰਦਾ ਜਾਂ ਸੁਣ ਲਓ, ਮੇਰੇ ਵੱਲੋਂ ਸਾਰਾ ਪ੍ਰੋਸੈਸ ਕਰਕੇ ਤਿਆਰ ਆ, ਤਾਂ ਹੀ ਮੈਂ ਕਹਿਣਾ ਵੀ ਅਫਸਰ ਆਉਂਦੇ ਕਾਹਦੇ ਨਹੀਂ ਜਦ ਰੀਕਾਲ ਆ 34 ਨੇ, ਸਾਰਿਆਂ ਵਾਰਡਾਂ ਦੇ ਨੇ 34 ਕੰਮ ਨੇ ਜਿਹੜੇ ਹਜੇ ਤੱਕ ਰੀਕਾਲ ਨਹੀਂ ਹੋਏ।
ਪਤਾ ਕੀ ਆ ਉਹ ਦੱਸੀ।
ਆਪਾਂ ਮਾਰਚ 'ਚ ਟੈਂਡਰ ਲਾਏ ਸੀ ਮੇਰੇ ਖਿਆਲ ਨਾ, ਹਾਂ ਮਾਰਚ 'ਚ, ਉਹ ਅਪ੍ਰੈਲ ਮਈ 'ਚ ਸਾਰਾ ਪੂਰਾ ਹੋ ਗਿਆ ਸੀ ਪ੍ਰੋਸੈਸ, ਪਰ ਹਜੇ ਤੱਕ ਹੋਈ ਨਹੀਂ ਹੋਏ। ਐਮਈ ਸਾਹਿਬ ਨੂੰ ਬਾਰ-ਬਾਰ ਮੈਂ ਵੀ ਕਹਿਣਾ, ਪਤਾ ਨਹੀਂ ਕੀ ਕਰਨਾ। ਈਓ ਸਾਹਿਬ, ਐਮਈ ਸਾਹਿਬ ਆਏ ਨਹੀਂ ਅੱਜ, ਇਹਦਾ ਚਾਹੇ ਉਹਨਾਂ
ਨਾ ਜੀ, ਮਤਾ ਪਾਓ ਜੀ।
ਈਓ ਸਾਹਿਬ, ਲੈਨੋਂ ਬਾਹਰ ਬਹੁਤ ਬੁਰਾ ਹਾਲ ਆ ਬਰਸਾਤ ਕਰਕੇ, ਉੱਥੇ ਨਵੇਂ ਟੈਂਡਰ ਵੀ ਲਾਏ ਜਾਣ, ਤੁਹਾਨੂੰ ਪਤਾ ਉੱਥੇ ਕਿੰਨਾ ਮਾੜਾ ਹਾਲ ਆ।
ਤੰਗ ਕਿੱਦਾਂ?
ਦੂਜੀ ਗੱਲ, ਉੱਥੇ ਵਾਟਰ ਸਪਲਾਈ ਚੱਲਦੀ ਹੈ ਨਹੀਂ, ਲੋਕਾਂ ਨੂੰ ਬਿੱਲ ਆਉਣ ਲੱਗ ਗਏ।
ਠੀਕ ਹੈ ਜੀ।
ਕੋਈ ਸੁਣਵਾਈ ਨਹੀਂ। ਤੀਜੀ ਗੱਲ ਤੁਹਾਨੂੰ ਹੋਰ ਦੱਸਦਾ, ਉਹ ਤੁਹਾਡਾ ਮੁਲਾਜ਼ਮ ਬੈਠਾ ਸੰਜੇ, ਉਹ ਕੰਪਲੇਂਟਾਂ ਕਰ ਰਿਹਾ ਬਿਲਡਿੰਗ ਬ੍ਰਾਂਚ ਨੂੰ ਵੀ ਮੇਰੇ ਨਾਲ ਮਕਾਨ ਤੋੜ ਫੋੜ ਹੋ ਗਈ ਨਾਲ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਬੰਦਾ ਕੰਪਲੇਂਟ ਕਰ ਰਿਹਾ ਕਿ ਕਮੇਟੀ ਦੇ ਮੁਲਾਜ਼ਮ ਦੀ ਸੁਣਵਾਈ ਨਹੀਂ ਤਾਂ ਬਾਕੀਆਂ ਦੀ ਕੀ ਹੋਊਗੀ?
ਆਪਣਾ ਹੀ ਮੁਲਾਜ਼ਮ ਹੈ।
ਆਪਣਾ ਮੁਲਾਜ਼ਮ ਹੈ ਜੀ, ਉਹਦੇ ਘਰ ਅੰਦਰ ਪਾਣੀ ਫਿਰਦਾ।
ਉਹ ਗਲੇ ਗਲੇ ਹਾਂ ਜੀ, ਦਿਖਾਓ ਸਨੈਪ, ਦਿਖਾਓ ਜੀ ਤੁਸੀਂ।
ਸ਼ਹਿਰ ਸਾਨੂੰ ਚੁਣਦਾ ਹੈ ਪ੍ਰਧਾਨ ਜੀ ਨੂੰ, ਸ਼ਹਿਰ ਨੇ ਚੁਣਿਆ ਹੈ, ਮੈਂ ਇੱਥੇ ਇੱਕ EMPLOYEE ਹਾਂ, ਸਾਡੇ ਲਈ ਸਰਵੈਂਟ ਸਰਵ ਲੱਗਦਾ, ਅਸੀਂ ਨੌਕਰ ਹੁੰਨੇ ਆ।
ਬੜੀ ਮਾੜੀ ਗੱਲ।
ਤੁਸੀਂ ਸੇਵਕ ਹੁੰਦੇ ਹੋ, ਸੈਲਰੀ ਆਪਾਂ ਦੋਨੇ ਲੈਂਦੇ ਆ। ਮੈਂ ਪ੍ਰਧਾਨ ਜੀ ਰਿਸਪੈਕਟਡ, ਕਿਸੇ ਤੋਂ ਮੈਂ ਟਾਰਗੇਟ ਨਹੀਂ ਕਰ ਰਿਹਾ, ਮੈਂ ਸਿਰਫ ਇੱਕ ਗੱਲ ਕਹਾਂਗਾ, ਮੇਰੀਆਂ ਭੈਣਾਂ ਵੀ ਬੈਠੀਆਂ ਨੇ, ਅਗਰ ਤੁਹਾਡੇ ਘਰ ਨੂੰ ਕੋਈ ਤੋੜ ਦੇਵੇ, ਤੁਹਾਡੀ ਬਿਲਡਿੰਗ ਨੂੰ ਕਿਸੇ ਪਾਸੇ ਤੋੜ ਦੇਵੇ, ਕੰਧਾਂ ਤੋੜ ਦੇਵੇ, ਤੁਹਾਡੇ ਘਰ ਇੱਕ ਬਜ਼ੁਰਗ ਹੋਵੇ ਜਿਹਦੀ ਉਮਰ 76 ਪਲੱਸ ਹੋਵੇ, ਜਿਹਦੀ ਦੋਨੋਂ ਨੀਜ਼ ਕੰਮ ਨਹੀਂ ਕਰਦੇ, ਉਸਦੇ ਘਰ ਦੇ ਵਿੱਚ ਕੋਈ ਨਾਲੇ ਤੋੜ ਕੇ ਪਾਣੀ ਭਰ ਦੇ 1 ਫੁੱਟ, ਕੀ ਤੁਸੀਂ ਗਵਾਰਾ ਕਰੋਗੇ ਗੱਲ ਕਿ ਉਹ ਬਿਲਡਿੰਗ ਇੰਨੀ ਡੈਮੇਜ ਕਰ ਦਿੱਤੀ ਜਾਏ? ਉੱਥੇ ਇੱਕ ਬਿਲਡਿੰਗ ਬਣੀ ਅਨਆਥੋਰਾਈਜ਼ਡ, ਨਾਲ ਬਿਲਡਿੰਗ ਅਨਆਥੋਰਾਈਜ਼ਡ ਬਣ ਰਹੀ ਹੈ। ਕਿਹਾ ਜਾ ਰਿਹਾ ਪੁਰਾਣੀ ਬਿਲਡਿੰਗ ਨੂੰ ਰੈਨੋਵੇਟ ਕੀਤਾ ਜਾ ਰਿਹਾ ਹੈ। ਅਗਰ ਰੈਨੋਵੇਟ ਕੀਤਾ ਜਾ ਰਿਹਾ, ਮੇਰੇ ਕੋਲ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਦੀ 24 ਘੰਟਿਆਂ ਦੀ ਰਿਕਾਰਡਿੰਗ ਪਈ ਹੈ ਕਿ ਉਹ ਬਿਲਡਿੰਗ ਨਿਊ ਬਣੀ ਹੈ।
ਈਓ ਸਾਹਿਬ, ਦੇਖੋ, ਮੈਨੂੰ ਵੀ ਫੋਨ ਆਇਆ ਸੀ ਜਦੇ ਮੈਂ ਏਟੀਪੀ ਮੈਡਮ ਇਹਨੂੰ ਉਦਣ ਇਹਨਾਂ ਨੇ ਮੈਨੂੰ ਦੱਸਿਆ, ਮੈਂ ਏਟੀਪੀ ਮੈਡਮ ਨੂੰ ਇੱਕ ਮਿੰਟ ਪਹਿਲਾਂ ਨਹੀਂ ਨਹੀਂ, ਉਹ ਛੱਡੋ, ਮੇਰੇ ਕੋਲ ਤੁਹਾਡੀ ਗੱਲ ਆਈ, ਆਪਾਂ ਰੱਖੀ।
ਮਿਸਿੰਗ ਨਹੀਂ ਹੈ। ਮੈਂ EMPLOYEE
ਅੱਜ ਵੀ ਗੱਲ ਰੱਖੀ ਆ, ਜਿਹੜਾ ਇਹਨਾਂ ਦਾ ਹੋਆ ਉਹਨੂੰ ਹੱਲ ਕਰੋ।
ਇਹ ਪ੍ਰਧਾਨ ਜੀ, ਜੇ ਇੱਕ ਆਪਣੇ ਮੁਲਾਜ਼ਮ ਨਾਲ ਧੱਕਾ ਹੋ ਰਿਹਾ, ਬਾਕੀ ਆਪਾਂ ਕਿੱਥੇ ਬੈਠੇ ਹਾਂ?
ਬਿਲਕੁਲ ਜੀ, ਮੈਂ ਤਾਂ ਉਦਣ ਜਿੱਦਣ
ਪਹਿਲੀ ਗੱਲ ਹੈ, ਬਿਲਡਿੰਗ ਬ੍ਰਾਂਚ ਇਹ ਗੱਲ ਤੇ ਗੌਰ ਹੀ ਨਹੀਂ ਕਰ ਰਹੀ।
ਈਓ ਸਾਹਿਬ, ਇਹ ਗੌਰ
ਐਪਲੀਕੇਸ਼ਨ ਵੀ ਆਈ ਹੈ।
ਨਹੀਂ, ਉਹ ਹੁਣ ਬਣੀ ਹੈ, ਨਹੀਂ ਪਹਿਲਾਂ ਦੀ ਹੈ। ਮੇਰੇ ਕੋਲ ਰਿਕਾਰਡਿੰਗ ਪਈ ਹੈ ਸਰ, ਮੇਰੇ ਕੋਲ 6 ਮਹੀਨੇ 60 ਦਿਨ ਦਾ ਬੈਕਅਪ ਪਿਆ ਹੈ। ਸ਼ੁਰੂ ਹੋਣ ਤੋਂ ਲੈ ਕੇ ਬਣਨ ਤੱਕ ਦਾ ਮੇਰੇ ਕੋਲ ਸਾਰੀ ਰਿਕਾਰਡਿੰਗ ਪਈ ਹੈ। ਮੈਂ ਤੁਹਾਨੂੰ।
ਬਿਲਡਿੰਗ ਬ੍ਰਾਂਚ ਜਵਾਬ ਦੇਵੇ ਜੀ।
ਇੱਧਰ ਦੱਸੋ ਕੀ।
ਈਓ ਸਾਹਿਬ, ਬਿਲਡਿੰਗ ਬ੍ਰਾਂਚ
ਇਹਨਾਂ ਦਾ ਨੁਕਸਾਨ ਕਰਿਆ, ਪੁਲਿਸ ਕੇਸ ਬਣਦਾ ਉਹ ਸਾਡਾ ਨਹੀਂ ਕੋਈ ਇਹਨੂੰ।
ਹਾਂਜੀ।
ਪੁਲਿਸ ਕੇਸ ਬਣਦਾ ਇਹਦਾ।
ਇਹੋ ਸਾਹਿਬ, ਡਿਪਾਰਟਮੈਂਟ ਆਪਣਾ
ਬਿਲਡਿੰਗ ਤੋੜਨ ਦਾ ਬਣਦਾ ਕੰਸਟਰਕਸ਼ਨ ਪੂਰੀ। ਮੈਂ ਪੁਲਿਸ ਕੋਲ ਗਿਆ ਸੀ, ਉਹ ਕਹਿੰਦੇ ਬਿਲਡਿੰਗ ਬਣਾਉਣਾ ਮਿਊਨਿਸਪਲ ਦੀ ਵਿੱਚ ਨਹੀਂ ਜਾਂਦਾ, ਤੁਸੀਂ ਉੱਥੇ ਜਾਓ। ਮੈਂ ਇੱਥੇ ਕੰਮ ਕਰ ਰਿਹਾ, ਮੈਨੂੰ ਕਿਹਾ ਯਾਰ ਪੁਲਿਸ ਸਟੇਸ਼ਨ ਜਾਓ। ਪੁਲਿਸ ਸਟੇਸ਼ਨ ਵਾਲੇ ਕਹਿੰਦੇ ਅਸੀਂ ਬਿਲਡਿੰਗ ਨਹੀਂ ਬਣਾਉਣਾ। ਈਓ ਸਾਹਿਬ ਦਾ ਕੋਈ ਦੋਸ਼ ਨਹੀਂ। ਮੈਂ ਪਹਿਲਾਂ ਕਹਿ ਰਿਹਾ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਕਿਸੇ ਵੀ ਆਫੀਸਰ ਨੂੰ ਟਾਰਗੇਟ ਨਹੀਂ ਕਰ ਰਿਹਾ। ਮੈਂ ਪੁੱਛ ਰਿਹਾ ਆਫਟਰ ਆਲ ਦੋਸ਼ ਹੈ ਕਿਹਦਾ?
ਫਿਰ ਸੰਜੇ ਵੀਰੇ, ਬੋਲਣ ਦਾ ਕੀ ਫਾਇਦਾ ਜੇ ਨਹੀਂ ਕਰਦੇ, ਫਿਰ ਆਪਾਂ ਬੋਲਦੇ
ਫਿਰ ਦੱਸੋ ਦੋਸ਼ ਕਿਹਦਾ? ਤੁਸੀਂ ਸਾਰੇ ਆਪਣੇ ਸੰਬੰਧਿਤ ਆਫੀਸਰ ਨੂੰ ਪੁੱਛੋ ਕਿਉਂ ਨਹੀਂ ਗਏ।
ਬਿਲਡਿੰਗ ਬ੍ਰਾਂਚ ਜਵਾਬ ਦੇਵੇ।
ਬਿਲਡਿੰਗ ਬ੍ਰਾਂਚ ਜਵਾਬ ਦੇਵੇ। ਸੰਜੇ ਜੀ, ਤੁਸੀਂ ਦੱਸੋ, ਸਾਡੇ ਕੋਈ ਜਵਾਬ ਇਸ ਗੱਲ ਦਾ ਜਵਾਬ ਤਾਂ ਕਾਰਵਾਈ ਕੋਈ ਨਹੀਂ ਹੋਈ।
ਤੁਹਾਡੇ ਘਰਾਂ 'ਚ ਬੜੇ ਡੇਢ ਡੇਢ ਫੁੱਟ ਪਾਣੀ, ਤੁਹਾਡਾ ਸਾਰਾ ਫਰਨੀਚਰ ਖਰਾਬ ਹੋ ਜਾਵੇ, ਤੁਹਾਡੇ ਘਰ ਵਿੱਚ 76 ਸਾਲ ਦਾ ਬਜ਼ੁਰਗ ਬੈਠਾ ਹੋਵੇ।
ਫਿਰ ਆਪਾਂ ਦੋਸ਼ ਦੋ ਨਾ, ਆਪਾਂ ਇਹ ਕਹਿੰਦੇ ਕਿ ਦੋਸ਼ ਨਹੀਂ, ਉਹ ਦੋਸ਼ ਹੈ।
ਸੁਣ ਲਓ, ਸੁਣ ਲਓ।
ਉਹਨੇ ਕਿੱਡੀ ਬੜੀ ਗੱਲ ਕਹਿਤੀ ਜੀ ਵੀ ਈਓ ਸਾਹਿਬ, ਮੇਰਾ ਤੁਹਾਡੇ ਨਾਲ
ਕੋਈ ਚੱਕਰ ਨਹੀਂ, ਮੈਂ ਤਾਂ ਉਠਾ ਕੇ
ਪਰ ਗੱਲ ਪਤਾ ਕੀ ਹੈ?
ਇੱਕ ਮਿੰਟ। ਹੁਣ ਇਹਦਾ ਰਿਸਪੌਂਸ ਮੈਂ ਦੇ ਰਹੀ ਹਾਂ, but it does not mean ਕਿ ਐ ਸਾਰੇ ਜਣੇ ਆਪਾਂ ਇਕੱਠੇ ਹੋ ਕੇ ਜ਼ਿਆਦਾ ਸ਼ੋਰ ਕਰੀਏ। ਮੈਂ ਤੁਹਾਨੂੰ ਦੱਸਦੀ ਹਾਂ ਕੀ ਹੋਈ ਹੈ ਸਾਰੀ ਕਹਾਣੀ। ਇਹਨਾਂ ਦੀ ਕੰਪਲੇਂਟ ਆਈ, ਬੰਦਾ ਮੈਂ ਭੇਜਿਆ, ਬੰਦਾ ਉੱਥੇ ਗਿਆ, ਉਹਨੂੰ ਇਹਨਾਂ ਨੇ ਵਾਪਸ ਕਰਤਾ ਕਿ ਸਾਡਾ ਕੰਪਰੋਮਾਈਜ਼ ਹੋ ਗਿਆ ਜੀ, ਤੁਸੀਂ ਜਾਓ।
ਲਓ ਜੀ, ਦੱਸੋ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਕੰਪਲੇਂਟ ਪਾਤੀ। ਉਸ ਕੰਪਲੇਂਟ ਤੇ ਐਕਸ਼ਨ ਲੈਂਦੇ ਹੋਏ ਉਸ ਬੰਦੇ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਆਪਣੀ, ਇੱਕ ਮਿੰਟ ਜੀ, ਇੱਕ ਮਿੰਟ, let me complete. ਉਹਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। 2 ਦਿਨ ਉਹਨਾਂ ਕੋਲੋਂ ਕੋਈ ਜਵਾਬ ਨਹੀਂ ਆਇਆ, ਉਹਨੂੰ ਦੂਸਰਾ ਨੋਟਿਸ ਵੀ ਜਾਰੀ ਕੀਤਾ ਗਿਆ। ਜਿਹੜੀ ਵੀ ਕਾਰਵਾਈ ਹੋਊਗੀ, ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੋਏਗੀ, ਕਾਨੂੰਨ ਤੋਂ ਬਾਹਰ ਜਾ ਕੇ ਕੁਛ ਨਹੀਂ ਆਪਾਂ ਕਰ ਸਕਦੇ।
ਮੈਡਮ, ਆਪਾਂ ਕੰਮ ਰੋਕਿਆ ਉਹਦਾ? ਆਪਾਂ ਨੋਟਿਸ ਤੇ ਕੰਮ ਰੋਕਿਆ?
ਉਸ ਟਾਈਮ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਜਿਹੜੇ ਇਹ ਮੋਰੀਆਂ ਦਿਖਾ ਰਹੇ ਆ, ਉਹ ਕਹਿੰਦਾ ਮੈਂ ਸਾਰੀਆਂ ਫਿਲ ਕਰਤੀਆਂ।
ਸਰ, ਇਹ ਬਿਲਡਿੰਗ ਪੁਰਾਣੀ ਹੈ?
ਬਿਲਕੁਲ ਨਵੀਂ ਬਣ
ਸਾਰੇ ਇਹਨਾਂ ਦਾ ਆਪਸੀ ਝਗੜਾ
ਬਿਲਕੁਲ ਪੁਰਾਣੀ ਹੈ ਜੀ, ਬਿਲਕੁਲ ਪੁਰਾਣੀ ਹੈ ਬਿਲਡਿੰਗ।
ਨਿਊ ਪੁਰਾਣਾ, ਇਹ ਪਹਿਲਾਂ ਪੁਰਾਣਾ ਸਰ।
ਇਹਨੇ ਮੇਰੀ ਗੱਲ ਸੁਣੋ। ਮੈਂ
ਬੇਸ ਤੋਂ ਜਿੱਥੋਂ ਪੱਟ ਕੇ ਆਪਾਂ ਨੀਚੋਂ ਚੱਕਦੇ ਆ, ਉੱਥੋਂ ਦੀ ਵੀਡੀਓ ਬਣਾਈ, ਮੈਂ ਵੀਡੀਓ ਦੇ ਰਿਹਾ।
ਮੈਂ ਤੁਹਾਨੂੰ ਦੱਸਦੀ ਹਾਂ ਜੀ।
ਸੈਕੰਡ ਸਰ।
ਲਓ, ਇੱਕ ਮਿੰਟ, ਇੱਕ ਮਿੰਟ।
ਇਹ ਕੰਪਲੇਂਟ ਤੋਂ 5 ਦਿਨ ਬਾਅਦ ਹੈ, ਇਹ ਕੰਪਲੇਂਟ ਤੋਂ 5 ਦਿਨ ਬਾਅਦ ਹੈ ਔਰ ਅੱਜ
ਸੰਜੀਵ ਜੀ, ਇੱਕ ਮਿੰਟ, ਇੱਕ ਮਿੰਟ, ਸੁਣੋ ਮੇਰੀ ਗੱਲ, ਇੱਕ ਮਿੰਟ।
ਅੱਜ ਇਹ ਬਿਲਡਿੰਗ ਇੱਥੇ ਪਹੁੰਚੀ।
ਇੱਕ ਮਿੰਟ ਸੰਜੀਵ ਜੀ, ਆ ਸਾਰੇ ਕੌਂਸਲਰ ਫਿਰ ਇੱਧਰ ਸੁਣੋ, ਸਾਰੇ ਕੌਂਸਲਰ ਤੁਹਾਡੇ ਨਾਲ ਨੇ। ਮੈਡਮ, ਇੱਕ ਮਿੰਟ ਸੁਣ ਲਓ ਯਾਰ, ਸੁਣੋ ਪਹਿਲਾਂ ਹੁਣ ਗੱਲ।
ਅੱਜ ਇਹ
ਸਾਰੇ ਕੌਂਸਲਰ ਨਾਲ ਨੇ, ਤੁਸੀਂ ਮੈਨੂੰ ਫੋਨ ਕੀਤਾ, ਮੈਂ ਜਦੇ ਕੀਤਾ, ਠੀਕ ਆ?
ਬਿਲਕੁਲ।
ਜੋ ਵੀ ਈਓ ਸਾਹਿਬ, ਜਿਹਦਾ ਵੀ ਕੰਮ ਆ, ਉਹਦੀ ਡਿਊਟੀ ਲਾਓ। ਚਾਹੇ ਦੇਖੋ, ਚਾਹੇ ਇਹਨਾਂ ਦਾ ਕਸੂਰ ਆ, ਚਾਹੇ ਉਹਦਾ, ਜੇ ਪੁਲਿਸ ਨੂੰ ਆ ਤਾਂ ਪੁਲਿਸ ਨੂੰ ਭੇਜੋ, ਜੇ ਆਪਣੇ ਲੈਵਲ ਤੇ, ਆਪਣੇ ਲੈਵਲ ਤੇ ਇਹਨਾਂ ਤੇ ਜੋ ਕਾਰਵਾਈ ਬਣਦੀ ਹੈ, ਜਿਹਦੇ ਵੀ ਉਹ
ਆਪਣੇ ਕੋਲ ਸਰ ਬਿਲਡਿੰਗ ਐਕਟ ਦੇ ਵਿੱਚ ਕਲੀਅਰ ਹੈ ਅਧਿਕਾਰ, ਆਪਾਂ ਬਿਲਡਿੰਗ ਸੀਜ਼ ਕਰ ਸਕਦੇ ਹਾਂ ਅਗਰ ਕੋਈ ਕਰਦਾ। ਕਿਉਂ ਨਹੀਂ ਸੀਜ਼ ਕੀਤੀ ਗਈ ਪਹਿਲੇ ਦਿਨ ਹੀ?
ਸੰਜੇ ਜੀ, ਮੇਰੀ ਇੱਕ ਮਿੰਟ ਗੱਲ ਸੁਣੋ। ਤੁਹਾਨੂੰ ਇਹਨਾਂ ਨੇ ਕਿਹਾ ਜੀ ਵੀ ਸਾਡਾ ਸਮਝੌਤਾ ਹੋ ਗਿਆ?
ਨਹੀਂ, ਮੇਰਾ ਕਲਰਕ।
ਸਰ, ਸਮਝੌਤਾ ਰਿਟਨ ਆਂਦਾ ਹੁੰਦਾ ਹੈ, ਮੂੰਹ ਜ਼ਬਾਨੀ ਦਾ। ਮੈਂ ਕਹਿੰਦਾ ਰਿਟਨ ਸਮਝੌਤਾ ਹੈ, ਲੈਟਰ ਦਾ ਮੈਂ
ਕਾਲੀ ਰਾਓ ਜੀ, ਆਪਾਂ ਹੁਣ ਕਹਿਤਾ ਜੋ ਨਹੀਂ ਨਹੀਂ, ਫਿਰ ਹੁਣ ਕਰ ਕੀ ਸਕਦੇ ਆ? ਦੇਖੋ, ਆਪਾਂ ਤਾਂ ਸਾਰੇ ਨਾਲ ਆ, ਕਰਨਾ ਤਾਂ ਇਹਨਾਂ ਨੇ। ਇਹਨਾਂ ਨੂੰ ਕਹਿਤਾ ਵੀ ਜੋ ਜਾਂ ਜਿਹੜਾ ਪੁਲਿਸ ਦਾ ਕੇਸ ਆ, ਪੁਲਿਸ ਨੂੰ ਦੇਣ, ਇਹਨਾਂ ਦਾ ਇਹ ਤੇ ਨਹੀਂ ਤੁਸੀਂ।
ਦੇਖੋ ਜੀ, ਜਿੱਦਣ ਮੇਰਾ ਕੰਮ ਹੋ ਜਾਏਗਾ ਓਕੇ, ਮੈਂ ਇੱਥੇ ਬੈਠਾ ਉਦੋਂ ਤੱਕ। ਜੇ ਮੈਂ ਮਰਦਾ ਜੰਮਦਾ, ਕਮੇਟੀ ਦੀ ਜ਼ਿੰਮੇਵਾਰੀ ਹੈ, ਕੌਂਸਲਰਾਂ ਦੀ ਜ਼ਿੰਮੇਵਾਰੀ ਹੈ।
ਨਹੀਂ, ਕੌਂਸਲਰਾਂ ਦੀ ਕਾਹਦੀ ਜ਼ਿੰਮੇਵਾਰੀ ਆ?
ਸਰ, ਮੈਂ
ਕੌਂਸਲਰ ਬਿਲਕੁਲ, ਇਹ ਗੱਲ ਬਿਲਕੁਲ। ਇੱਕ ਮਿੰਟ, ਆਹ ਕਰ ਲਓ ਸਪੋਰਟ। ਹਾਂ, ਕੌਂਸਲਰ ਕਾਹਦੀ ਜ਼ਿੰਮੇਵਾਰ ਨੇ ਯਾਰ? ਪ੍ਰੈਸ਼ਰ ਪਾਉਣ ਨੂੰ ਸਾਡੇ ਕੋਲ ਕੋਈ ਪੰਪ ਆ ਤਾਂ ਅਸੀਂ ਕਹਿ ਤਾਂ ਦਿੱਤਾ। ਕਮਾਲ ਦੀ ਗੱਲ ਕਰਦਾ ਯਾਰ ਤੂੰ।
ਥੱਲੇ ਯਾਰ, ਸਾਰੇ ਬੰਦੇ ਨੇ ਅਫੀਸ਼ੀਅਲ ਦੀ ਜ਼ਿੰਮੇਵਾਰੀ ਪਾਓ।
ਨਹੀਂ, ਕੱਲ੍ਹ ਨੂੰ, ਇੱਕ ਮਿੰਟ, ਇੱਕ ਮਿੰਟ, ਆਹ ਸਾਰੀਆਂ ਭੈਣਾਂ ਬੈਠੀਆਂ ਨੇ, ਇਹਨਾਂ ਦੀ ਕਾਹਦੀ ਜ਼ਿੰਮੇਵਾਰੀ ਹੈ ਯਾਰ? ਮੈਂ ਗੱਲ ਕਰਦਾ ਯਾਰ। ਬਿਲਕੁਲ, ਅਸੀਂ ਤੇਰੇ ਨਾਲ ਆ, ਇਹ ਤੈਨੂੰ ਕਹਿੰਦੇ ਆ, ਪਰ ਤੂੰ ਸਾਨੂੰ ਇਹ ਓਟੀ ਕਰਦਾ, ਬਿਲਕੁਲ ਨਹੀਂ ਗੱਲ।
ਰੋਕੋ।
ਸੁਣੋ ਮੇਰੀ ਗੱਲ, ਪਹਿਲਾਂ ਤਾਂ ਇਹ ਹਾਊਸ ਦੀ ਮੀਟਿੰਗ ਦਾ ਪਾਰਟ ਨਹੀਂ, ਆਪਾਂ ਸਾਰੇ ਕਾਉਂਸਲਰ ਮੇਰੀ ਕਾਲੀ ਜੀ, ਮੈਨੂੰ ਕੰਪਲੀਟ ਕਰ ਲੈਣ।
ਆਪਣੀ ਕਮੇਟੀ ਦੀ ਬਦਨਾਮੀ ਹੈ।
ਆਪਾਂ ਨੂੰ ਇਹ ਕਹਿੰਦੇ ਆ ਆਪਾਂ ਕਾਰਵਾਈ ਕਰਵਾਓ। ਤੁਸੀਂ ਮੈਡਮ ਦੋ ਨੋਟਿਸ ਕੱਢਤੇ, ਦੋ ਨੋਟਿਸ ਤੋਂ ਬਾਅਦ ਜਿਹੜੀ ਅਗਲੀ ਪ੍ਰੋਵੀਜ਼ਨ ਆ, ਕੋਈ ਤੁਸੀਂ ਪੁਲਿਸ ਸਟੇਸ਼ਨ ਜਾਣਾ, ਕੁਛ ਜਾਣਾ, ਸਾਨੂੰ ਦੱਸ ਦਿਓ, ਅਸੀਂ ਤੁਹਾਡੇ ਨਾਲ ਜਾ ਕੇ ਕਰਵਾ ਦਿੰਦੇ ਹਾਂ, ਜੋ ਤੁਹਾਡਾ ਹੋ ਸਕਦਾ। ਪਹਿਲਾਂ ਤਾਂ ਪ੍ਰਧਾਨ ਜੀ, ਮੇਰੀ ਬੇਨਤੀ ਹੈ ਵੀ ਹਾਊਸ ਦੀ ਮਰਿਆਦਾ ਰੱਖੋ। ਜੇ ਮੀਟਿੰਗ ਹੈ, ਮੀਟਿੰਗ ਦੇ ਵਿੱਚ ਆਪਾਂ ਇੰਨੀਆਂ ਜਿਹੀਆਂ ਚੀਜ਼ਾਂ ਕਰਨ ਲੱਗੇ, ਡਿਸਕਸ਼ਨ ਕਰਨ ਲੱਗੇ, ਮਤੇ ਤੇ ਤਾਂ ਹਲੇ ਆਪਾਂ ਬੋਲੇ।
ਇੱਕ ਮਿੰਟ, ਤੁਹਾਡੀ ਗੱਲ ਇੱਕ ਮਿੰਟ ਸੁਣ ਲਓ, ਪਹਿਲਾਂ ਮੈਂ ਟੋਕੂ।
ਮੈਨੂੰ ਪੂਰੀ ਕਰ ਲੈਣ ਦਿਓ।
ਕਿਹਨੇ ਇੱਕ ਮੁੱਦਾ ਉਠਾਇਆ ਜੀ? ਅੱਜ ਤੋਂ ਆਪਾਂ ਹਰ ਵਾਰ ਕਹਿੰਦੇ ਆ, ਪਹਿਲਾਂ ਏਜੰਡੇ ਤੇ ਗੱਲ ਕਰੋ, ਕਹਿੰਦੇ ਆ ਨਾ, ਪਰ ਏਜੰਡੇ ਤੇ ਗੱਲ ਹੁੰਦੀ ਆ? ਕਿਹਨੇ ਰੱਖਣਾ ਡਿਸਪਲਿਨ? ਸਾਰਿਆਂ ਨੇ। ਹੁਣ ਗੱਲ ਕਿਹਨੇ ਤੋਰੀ? ਮੇਰਾ ਬੜਾ ਭਰਾ ਬੈਠਾ। ਇਹਨਾਂ ਨੇ ਚਲੋ ਆਏ, ਉਹਨਾਂ ਨੇ, ਇੱਕ ਮਿੰਟ ਨੀਟਾ ਜੀ ਸੁਣ ਲਓ, ਤੁਹਾਨੂੰ ਉਹਨਾਂ ਨੇ ਕਿਹਾ, ਉਹ ਯਾਰ ਸੁਣ ਲੈ ਗੱਲ, ਸੁਣ ਲੈ। ਉਹਨਾਂ ਨੇ ਚਲੋ ਤਕਲੀਫ ਦੱਸੀ ਤੁਹਾਨੂੰ, ਤੁਹਾਡਾ ਰਾਈਟ ਬਣਦਾ, ਮੈਂ ਨਹੀਂ ਕਹਿੰਦਾ ਜਦ ਆਪਾਂ ਨੂੰ ਕੋਈ ਤਕਲੀਫ ਕਰਦਾ, ਪਰ ਜੇ ਆਪਾਂ ਉਹ ਕਰਨਾ ਡਿਸਪਲਿਨ ਤਾਂ ਸਾਰਿਆਂ ਨੂੰ ਹੀ ਰੱਖਣਾ ਪੈਣਾ। ਪਹਿਲਾਂ ਮੈਂ ਹਰ ਵਾਰ ਕਹਿਣਾ ਵੀ ਆਪਾਂ ਏਜੰਡੇ ਤੇ ਗੱਲ ਕਰੀਏ। ਅੱਜ ਤੱਕ ਮੈਨੂੰ ਰਿਕਾਰਡ ਕਢਾ ਲਓ, ਆਡੀਓ ਇਹਨਾਂ ਕੋਲ, ਵੀਡੀਓ ਆ, ਅੱਜ ਤੱਕ ਕਦ ਪਹਿਲਾਂ ਏਜੰਡੇ ਤੇ ਗੱਲ ਕਰਦੇ ਹੋ? ਏਜੰਡੇ ਤੇ ਤਾਂ ਗੱਲ ਹੀ ਨਹੀਂ ਕਰਦੇ।
ਪ੍ਰਧਾਨ ਜੀ, ਹਾਊਸ ਦੀ ਮਰਿਆਦਾ ਦਾ ਖਾਸ ਖਿਆਲ ਰੱਖਿਆ ਜਾਵੇ।
ਪ੍ਰਧਾਨ ਜੀ, ਜਿਹੜਾ
ਕਿਹਨੇ ਰੱਖਣੀ ਆ ਵੀਰ ਜੀ? ਸਾਰਿਆਂ ਨੇ, ਇਕੱਲੇ ਪ੍ਰਧਾਨ ਦੀ?
ਨਹੀਂ, ਨਹੀਂ, ਸਾਰਿਆਂ
ਹਰ ਇੱਕ ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਹਾਊਸ ਦੀ ਮਰਿਆਦਾ
ਅਸੀਂ ਤਾਂ, ਮੈਂ ਤਾਂ ਪਹਿਲੇ ਦਿਨ ਤੋਂ ਕਹਿੰਦਾ ਵੀ ਏਜੰਡੇ ਤੇ ਗੱਲ ਕਰੀਏ।
ਜਿਹੜੀ ਗੱਲ ਕਰਨ ਵਾਲੀ ਉਹ ਤਾਂ ਆਪਾਂ ਕਰੀ ਨਹੀਂ ਕੋਈ।
ਜਿਹੜੀ ਉਹ ਆ, ਜਿਹੜੀ ਤੁਸੀਂ ਕਹਿੰਦੇ ਆ ਏਜੰਡੇ ਤੇ, ਏਜੰਡੇ ਤੇ ਹੀ ਗੱਲ ਹੁੰਦੀ ਹੈ। ਏਜੰਡੇ ਤੇ ਜਿਹੜੀ ਆਈਟਮ ਜਿੰਨੀਆਂ ਕੁ ਪਾਈਆਂ ਜਾਂਦੀਆਂ ਨੇ, ਜੇ ਆਉਣੀਆਂ ਹੀ ਸੈਲਰੀਆਂ ਦੇ ਪੈਕੇਜ ਨੇ, ਉਹਦੇ ਉੱਤੇ ਕੀ ਗੱਲ ਕਰਨੀ ਹੈ? ਜੇ ਕਿਸੇ ਕਾਉਂਸਲਰ ਦਾ ਜੇ ਕਿਸੇ ਕਾਉਂਸਲਰ ਦਾ ਮੁੱਦਾ, ਉਹ ਗੱਲ ਕਰ ਲੈਂਦਾ, ਪਰ ਜਿਹੜੀ ਆਹ ਚੀਜ਼ ਹੋ ਗਈ, ਇਹ ਤਾਂ ਹੋਰੇ ਪਾਸੇ ਨੂੰ ਹਾਈਪ ਲੈ ਗਈ।
ਕਰੋ, ਕਰੋ। ਹਾਂ, ਕਰੋ। ਨਹੀਂ, ਆਪਾਂ ਤਾਂ ਨਹੀਂ ਕੀਤੀ।
ਨਹੀਂ, ਮੈਂ ਦੱਸਦਾ ਤੁਹਾਨੂੰ ਗੱਲ ਇਹ ਆ।
ਤੁਸੀਂ ਜਿਹੜੀ ਮੀਟਿੰਗ ਆ
ਆਪਣਾ ਹੱਕ ਬਣਦਾ, ਆਪਾਂ ਮੁਲਾਜ਼ਮ ਨਾਲ ਖੜੀਏ। ਜਿਹੜੇ ਬੰਦੇ ਨਹੀਂ ਕੰਮ ਕਰਦੇ, ਉਹਨਾਂ ਦੇ ਖਿਲਾਫ ਕਾਰਵਾਈ।
ਬਿਲਕੁਲ ਜੀ, ਮੈਂ ਤਾਂ ਪਹਿਲਾਂ ਕਹਿ
ਆਪਣੀ ਤਾਂ ਇੰਨੀ ਗੱਲ ਆ, ਇਹ ਨਹੀਂ ਹੈਗਾ ਜਿਹੜੀ ਗੱਲ ਗਲਤ ਆ, ਗਲਤ ਆ।
ਨਹੀਂ, ਆਪਾਂ ਪਹਿਲਾਂ ਹੀ ਕਹਿੰਦੇ ਆ, ਉਹ ਤਾਂ ਮੈਂ ਪਹਿਲਾਂ ਤੁਹਾਨੂੰ ਕਹਿੰਦਾ ਵੀ ਆਪਾਂ ਐਕਸੈਪਟ ਕਰਦੇ ਹਾਂ ਇਸ ਗੱਲ ਨੂੰ।
ਚਲੋ ਜੀ।
ਇਹ ਆਪਣੀ ਡਿਊਟੀ ਬਣਦੀ ਆ ਵੀ ਆਪਾਂ ਖੜੀਏ ਉਸ ਗੱਲ ਨਾਲ।
ਚਲੋ ਜੀ, ਅਨਿਲ ਜੀ, ਪੜੋ ਏਜੰਡਾ।
ਪਿਛਲੀ ਮੀਟਿੰਗ 26/5/2025 ਆਮ ਸਕੱਤਰਤਾ ਵਿੱਚ ਕਾਰਵਾਈ ਕਰਨ ਤੋਂ
ਮੈਡਮ ਜੀ, ਮੇਰੇ ਹੁਣ ਚੱਲੋ ਮੇਰੇ ਨਾਲ। ਜਿਹੜਾ ਸਵੇਰੇ ਚੱਕਿਆ ਗਿਆ, ਸ਼ਾਮ ਨੂੰ ਉੱਥੇ ਰੇੜੇ ਭਰੇ ਖੜੇ ਨੇ ਲੋਕ, ਉਹਦੇ ਵਿੱਚ ਲਿਆ ਲਿਆ ਕੇ ਲਿਫਾਫੇ ਸੁੱਟਦੇ ਨੇ, ਲਿਆ ਕੇ ਲੋਕਾਂ ਦੇ ਵਿੱਚ ਲਿਫਾਫੇ ਸੁੱਟਦੇ ਨੇ।
ਮਤਲਬ ਕੋਈ ਸਿਸਟਮ ਨਹੀਂ ਹੈ ਜੀ। ਟੈਲੀਫੋਨ ਮਾਰੀ ਜਾਓ, ਉਹ ਕਹਿੰਦਾ ਪ੍ਰਮੋਦ ਨੂੰ ਕਰ ਲਓ, ਕੋਈ ਕਹਿੰਦਾ।
ਕੋਈ ਇਹਦਾ ਸਿਸਟਮ ਬਣਾਓ ਜੀ ਵੀ ਟਰਾਲੀ ਹੈ ਕਿਹਦੀ ਆ।
ਹੁਣ ਵੀ ਖੜੀ ਹੁੰਦੀ, ਚਲੋ।
ਇੱਕ ਜਿਹੜਾ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਟੈਂਡਰ ਕੱਢਣਾ ਸੀਵਰਮੈਨ ਦਾ, ਉਹਦੀ ਜਗ੍ਹਾ ਕੋਈ ਟੈਂਪਰੇਰੀ ਸੀਵਰਮੈਨ ਦਾ ਹੱਲ ਕਰੋ। ਉਦੋਂ ਤੱਕ ਤਾਂ 2 ਮਹੀਨੇ ਨਹੀਂ, 3 ਮਹੀਨੇ ਨਹੀਂ, ਸੀਵਰਮੈਨ ਦਾ ਬਹੁਤ ਔਖਾ ਹੈ।
ਟਰਾਲੀ ਵਾਲਾ ਹੱਲ ਕਰੋ ਜੀ, ਹੱਲ ਇਹਦਾ ਕੋਈ ਜਿਹੜਾ ਕੂੜਾ ਇਕੱਠਾ ਕਰਕੇ ਹੁੰਦਾ, ਜਿਹੜਾ ਕੂੜਾ ਇਕੱਠਾ ਹੁੰਦਾ ਜਿਹੜਾ।
ਮੈਡਮ।
ਰੇੜੇ ਭਰੇ ਖੜੇ ਰਹਿੰਦੇ ਨੇ।
ਸਭ ਤੋਂ ਦੱਸੋ ਕੀ?
ਸੀਵਰਮੈਨ ਕਿਉਂ ਨਹੀਂ ਰੱਖ ਰਹੇ ਆਪਾਂ? ਸਫਾਈ ਦਾ ਬੜਾ ਬਹੁਤ ਬੁਰਾ ਹਾਲ ਆ, ਸੀਵਰਮੈਨ ਪ੍ਰੋਪਰ ਕੰਮ ਨਹੀਂ ਹੋ ਰਿਹਾ।
ਦੱਸੋ।
ਚਾਰ ਚਾਰ ਵਾਰਡਾਂ 'ਚ ਦੋ ਦੋ ਸੀਵਰਮੈਨ।
ਹਾਂ, ਦੱਸੋ ਜੀ।
सर, इसकी तकनीकी प्रवानगी दी नहीं, वो इसलिए नहीं दी क्योंकि वाटर सीवरेज जो भी है वो प्राइवेट होने जा रहा है।
ਮੈਡਮ, ਜਦੋਂ ਪ੍ਰਾਈਵੇਟ ਹੋਊਗਾ, ਜਦ ਤੱਕ ਆਪਾਂ ਕੀ ਕਰਨਾ ਜਾਂ ਵੇਟ ਕਰਨੀ ਆਪਾਂ ਨੇ?
ਉਹ ਸੁਣ ਲਓ ਉਹਨਾਂ ਦੀ ਗੱਲ।
वो कह रहे कि एक महीने तक इसका प्राइवेटाइजेशन हो जाना है, तो फिर भी उन्होंने कह रहे 58 आपके लिए बहुत है, सफिशिएंट है, भी हम इसकी परवानगी नहीं दे सकते वो एरिया के अकॉर्डिंगली। तो फिर प्रधान जी ने उनसे बात की, तो अब 10-15 बंदों के लिए मान गए हैं, वो अब आएंगे, देखते हैं।
ਚਲੋ 15-20 ਬੰਦੇ ਜਿੰਨੇ ਵੀ ਖਾਸ ਕਰਕੇ ਬੜੇ ਮਾੜੇ ਨੇ, ਸ਼ਹਿਰ ਤਰਾਹ ਤਰਾਹ ਕਰ ਰਿਹਾ, ਸਾਰੇ ਪਾਸੇ ਬੜਾ।
ਪ੍ਰਧਾਨ ਜੀ, ਇੱਕ ਕਹਾਵਤ ਆ ਵੀ ਜੇ ਈਦ ਤੋਂ ਪ੍ਰਾਈਵੇਟ ਕਰੋ ਜਾਂ ਸਹੀ, ਆਫਤ ਤਾਂ ਅੱਜ ਆ ਸ਼ਹਿਰ ਦੇ ਉੱਤੇ।
ਹੈ ਕਿੰਨੇ ਸੀਵਰਮੈਨ?
ਕਹਿਣਾ ਮੈਡਮ ਜੀ, ਕਾਹਨੂੰ ਮੈਨੂੰ ਕਹੋਗੇ ਹੋ?
ਤੇ ਕਹੋ ਤੁਸੀਂ।
ਨਹੀਂ ਨਹੀਂ, ਤੁਸੀਂ ਅੱਜ ਹਾਊਸ 'ਚ ਗੱਲ ਕਰਦੇ ਹੋ, ਤੁਸੀਂ ਮੇਰੇ ਕੋਲ ਰੋਜ਼ ਆਉਂਦੇ ਹੋ ਸੁਖਮਨ ਜੀ, ਦਫ਼ਤਰ ਤੁਸੀਂ ਰੋਜ਼ ਆਉਂਦੇ ਹੋ, ਕਦੇ ਤੁਸੀਂ ਪੁੱਛਿਆ ਇਸ ਗੱਲ ਬਾਰੇ?
ਕਿੰਨੀ ਵਾਰ ਮੈਡਮ ਨੂੰ ਕਿਹਾ ਵੀ ਪੁੱਛੋ।
ਮੈਡਮ, ਤੁਸੀਂ ਮੇਰੇ ਨਾਲ ਗੱਲ ਕਰੋ, ਜਿਹੜੀ ਤੁਸੀਂ ਕਹਾਵਤਾਂ ਕਰਦੇ ਹੋ ਮੀਟਿੰਗ 'ਚ ਨਹੀਂ ਚਾਹੀਦੀਆਂ। ਤੁਸੀਂ, ਮੈਂ ਡੇਲੀ ਆਉਣਾ, ਮੇਰੇ ਕੋਲ ਦੱਸੋ ਮੈਨੂੰ, ਇੱਧਰ ਸੁਣ ਲਓ, ਇੱਧਰ ਸੁਣ ਲਓ, ਪਹਿਲਾਂ ਮੇਰੀ ਸੁਣ ਲਓ ਗੱਲ।
ਪ੍ਰਧਾਨ ਜੀ, ਤੁਸੀਂ ਸੰਵਿਧਾਨ ਕਾਲਜ ਦੇ ਬੈਠੇ ਹੋ, ਤੁਹਾਨੂੰ ਤਾਂ ਵੈਸੇ ਹੀ ਪਤਾ ਹੋਣਾ ਚਾਹੀਦਾ ਵੀ ਕਿਹੜੇ ਬੰਦੇ ਕਿੱਥੇ ਕਿੱਥੇ ਕੰਮ ਕਰਦੇ ਨੇ।
ਐਸਸੀ ਸਾਹਿਬ ਨੂੰ ਮੈਂ ਕਹਿ ਲਿਆ, ਤੁਸੀਂ ਇੱਕ ਵਾਰੀ ਨਹੀਂ, ਐਸਸੀ ਸਾਹਿਬ ਨੂੰ ਮੈਂ ਕਹਿ ਲਿਆ, ਸਾਰਿਆਂ ਨੂੰ ਮੈਂ ਕਹਿ ਲਿਆ, ਹੁਣ ਜਾ ਕੇ 20 ਬੰਦਿਆਂ ਦੇ ਹੁਣ ਜਾ ਕੇ ਮੰਨੇ ਨੇ।
ਐਸਸੀ ਸਾਹਿਬ ਨੂੰ ਮੈਂ ਫੋਨ ਕਰਿਆ ਐਸਸੀ ਸਾਹਿਬ ਨੂੰ।
ਇਹ ਕੰਮ ਪ੍ਰਧਾਨ ਨੇ ਨਹੀਂ ਕਰਾਉਣੇ, ਕਰਾਉਣੇ ਅਫਸਰਾਂ ਨੇ। ਮੀਟਿੰਗ ਤਾਂ ਤੁਹਾਡੇ ਅਫਸਰ ਨਹੀਂ ਆਉਂਦੇ, ਮੀਟਿੰਗ ਦਾ ਅਫਸਰ ਨਹੀਂ ਆਉਂਦੇ, ਤੁਸੀਂ ਪ੍ਰਧਾਨ ਨੂੰ ਕਹੀ ਜਾਂਦੇ ਹੋ।
ਉਹ ਮਹਾਰਾਜ, ਤੁਸੀਂ ਬੈਠੇ ਹੋ ਉਹਦੇ ਤੁਸੀਂ ਕਹਿ।
ਪ੍ਰਧਾਨ ਹਰ ਰੋਜ਼ ਆ ਕੇ ਬਹਿੰਦਾ, ਬਹਿੰਦਾ ਕਿ ਨਹੀਂ ਬਹਿੰਦਾ?
ਅੱਛਾ, ਪਿਛਲੀ ਮੀਟਿੰਗ ਜੋ ਕੁਝ ਹੋਇਆ ਉਹਦਾ ਜਵਾਬ ਕੀ ਆ?
ਆ ਪੁੱਛੋ ਵੀ ਈਓ ਸਾਹਿਬ ਬੈਠੇ ਨੇ।
ਈਓ ਸਾਹਿਬ, ਪਿਛਲੀ ਮੀਟਿੰਗ 'ਚ, ਬਾਬਾ ਜੀ ਇੱਕ ਮਿੰਟ, ਇੱਕ ਮਿੰਟ, ਪਿਛਲੀ ਮੀਟਿੰਗ 'ਚ ਆਪਾਂ ਕੀ ਕਰਿਆ?
ਗੱਲ ਦੀ ਯਾਰ
ਆਪਣਾ ਰੌਲਾ ਪਿਆ, ਰੌਲਾ ਇੱਥੇ ਹੀ ਪੈਂਦਾ, ਇੱਕ ਦਿਨ ਦਾ ਹੁੰਦਾ, ਖਬਰ ਲੱਗਦੀ ਆ, ਖਤਮ, ਠੀਕ ਆ, ਕੁਝ ਨਹੀਂ ਹੁੰਦਾ ਹੈਗਾ। ਉਹ ਮੇਰਾ ਮਸਲਾ ਇਹ ਆ ਵੀ ਜਿਹੜਾ 5 ਨੰਬਰ ਚੁੰਗੀ ਤੇ ਜਿਹੜੀਆਂ ਡੈਰੀਆਂ ਨੇ, ਉਹ ਲੋਕ ਇੰਨੇ ਕੁ ਦੁਖੀ ਹੋਏ ਨੇ, ਜਾਣੀ ਉੱਥੋਂ ਲੰਘਣਾ ਮੁਸ਼ਕਲ ਹੁੰਦਾ। ਹੁਣ ਦੇਖੋ ਜਾ ਕੇ, ਹਲੇ ਵੀ ਪਾਣੀ ਖੜਾ, ਬਿਨਾਂ ਮੀਂਹ ਤੋਂ ਪਾਣੀ ਖੜਦਾ ਉੱਥੇ। 3-3 ਫੁੱਟ ਗੋਹਾ ਉਹਨਾਂ ਦਾ, ਐਡੇ ਐਡੇ ਨਾਲੇ ਨੇ, 3-3 ਫੁੱਟ ਦੇ, 2.5-2.5 ਫੁੱਟ ਦੇ, ਉਹਦੇ ਵਿੱਚ ਹੁੰਦਾ ਲੋਕ। ਜੇ ਇਹਦਾ ਹੱਲ ਨਾ ਹੋਇਆ, ਈਓ ਸਾਹਿਬ, ਪ੍ਰਧਾਨ ਜੀ, ਮੈਂ ਮਰਨ ਵਰਤ ਤੇ ਬੈਠੂੰਗਾ ਜਿਹਦਾ ਨਾ ਹੱਲ ਹੋਇਆ।
ਮੇਰੇ ਵੱਲੋਂ ਜੇ ਕੋਈ ਪ੍ਰੋਬਲਮ ਆਈ ਤਾਂ ਬੇਸ਼ੱਕ ਕਹਿ ਦਿਓ, ਮੇਰੇ ਤੋਂ ਜਿੱਥੇ ਮਰਜ਼ੀ ਸਾਈਨ ਕਰਾ ਲਿਓ।
ਚਾਹ ਜੋ ਮਰਜ਼ੀ ਹੋਵੇ, ਸਾਨੂੰ ਸ਼ਹਿਰ ਦਾ ਦੱਸ, ਅਸੀਂ ਲੰਘਣਾ ਉੱਥੋਂ, ਸਾਡਾ ਕੋਈ ਹੱਲ ਨਹੀਂ ਹੈ।
ਇਹ ਕਰਨਾ ਅਫਸਰਾਂ ਨੇ, ਮੇਰੇ ਤੋਂ ਜਿੱਥੇ ਮਰਜ਼ੀ ਸਾਈਨ ਕਰਾ ਲਿਓ।
ਕਿਤੇ ਇਹਦਾ ਨਹੀਂ ਵੀ ਕਾਂਗਰਸ ਦੀ ਕਮੇਟੀ ਆ ਵੀ ਕਾਂਗਰਸੀਆਂ ਨੂੰ ਮਤਲਬ ਸੋਚ ਦੇਣ ਲਈ ਉਹ
ਯਾਰ ਇਹ ਕਾਂਗਰਸ ਦਾ ਸਵਾਲ ਕਿੱਥੋਂ ਆ ਗਿਆ? ਕਿਹੜਾ ਕੰਮ ਨਹੀਂ ਹੋਇਆ ਅੱਜ ਤੱਕ ਤੇਰਾ?
ਨਹੀਂ, ਮੈਨੂੰ ਲੱਗਦਾ ਫਿਰ ਕਾਰਵਾਈ ਕਾਹਦੀ ਹੁੰਦੀ?
ਕਿਹੜਾ ਕੰਮ ਨਹੀਂ ਹੋਇਆ? ਕਾਂਗਰਸ ਦਾ ਸਵਾਲ ਕਿੱਥੋਂ ਆ ਗਿਆ? ਇਹਦਾ ਮਤਲਬ ਜਿਹੜੇ ਕੰਮ ਕਰਾਇਆ ਵੀ ਉਹਨੂੰ ਤਾਂ ਤੁਸੀਂ ਕਹਿੰਦੇ ਨੇ ਅਸੀਂ ਕਰਾਏ ਨੇ, ਤਾਂ ਬਿਲਕੁਲ ਗਲਤ ਆ।
ਕਾਂਗਰਸ ਵਾਲਾ ਕਦੋਂ ਕਿੱਦਾਂ ਹੋਇਆ? ਨਹੀਂ ਨਹੀਂ, ਫਿਰ ਉਹ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਮੈਂ ਸ਼ਹਿਰ ਦਾ ਪ੍ਰਧਾਨ ਆ, ਸਾਰਿਆਂ ਦਾ ਪ੍ਰਧਾਨ ਆ, ਮੈਂ ਕਦੇ ਇਹ ਨਹੀਂ ਕਿਹਾ ਵੀ ਕਾਂਗਰਸ ਦਾ ਪ੍ਰਧਾਨ ਆ।
ਆਈ ਆਈ ਗੱਲ ਸੁਣੀ ਸੀਗੀ ਵੀ ਪ੍ਰਧਾਨ ਹੁੰਦਾ, ਪ੍ਰਧਾਨ ਦੀ ਗੱਲ ਸਾਰੇ ਕੰਮ ਨੇ।
ਹਾਂ, ਫਿਰ ਤੁਸੀਂ ਕਾਂਗਰਸ ਦੀ ਕਮੇਟੀ ਵਾਲੀ ਗੱਲਾਂ ਕਿੱਥੋਂ ਕਰਨ ਲੱਗ ਜਾਂਦੇ ਯਾਰ? ਤੂੰ ਚੰਗਾ ਭਲਾ ਬੰਦਾ, ਮੈਂ ਤਾਂ ਹੈਰਾਨ ਆ। ਆ ਬਾਕੀ ਭੈਣਾਂ ਬੈਠੀਆਂ, ਕੌਂਸਲਰ ਬੈਠੇ, ਕਿਹਦਾ ਕੰਮ ਰੋਕਿਆ ਕਦੇ? ਜੇ ਕਾਂਗਰਸ ਦਾ ਪ੍ਰਧਾਨ ਹੈ ਤਾਂ ਮੈਂ ਕੰਮ ਰੋਕਿਆ?
ਮੈਂ ਕੰਮ ਰੋਕਣ ਦੀ ਗੱਲ ਨਹੀਂ, ਮੈਂ ਕੰਮ ਰੋਕਣ, ਪ੍ਰਧਾਨ ਜੀ, ਕੰਮ ਰੋਕਣ ਦੀ ਗੱਲ ਬਿਲਕੁਲ ਨਹੀਂ ਕਹੀ ਹੈਗੀ।
ਬਿਲਕੁਲ ਗਲਤ ਗੱਲ ਆ। ਨਹੀਂ, ਪਾਰਟੀ ਬਾਜੀ ਵਾਲੀ ਗੱਲ ਵੀ ਨਾ ਕਰ, ਪਾਰਟੀ ਬਾਜੀ ਵਾਲੀ ਬਿਲਕੁਲ ਗੱਲਬਾਤ ਹੈ। ਕੋਈ ਕਹਿ ਦੇਵੇ ਇੱਕ ਮਿੰਟ ਰੁਕ ਜਾਓ।
ਫਿਰ ਉਹਤੇ ਕਾਰਵਾਈ ਕਿਉਂ ਨਹੀਂ ਹੁੰਦੀ ਹੈਗੀ?
ਆ ਰੀਟਾ ਰਾਣੀ ਜੀ ਕਿੱਥੇ ਆਏ ਨੇ? ਤੁਸੀਂ ਭੈਣ ਜੀ ਫੋਨ ਕਰਦੇ ਹੋ, ਤੁਹਾਨੂੰ ਬੈਕ ਕਾਲ ਆਉਂਦੀ ਹੈ ਕਿ ਨਹੀਂ? ਕੋਈ ਇੱਕ ਬੜਾ ਬੰਦਾ ਕਹੇ ਵੀ ਜਿਹੜਾ ਮੈਨੂੰ ਫੋਨ ਕਰਦਾ।
ਉਹ ਪ੍ਰਧਾਨ ਜੀ, ਤੁਹਾਡੇ ਤੇ ਕੋਈ, ਇੱਕ ਮਿੰਟ, ਤੁਹਾਡੇ ਤੇ ਕੋਈ ਬਲੇਮਿੰਗ ਆ ਤੁਹਾਨੂੰ ਇਹ?
ਯਾਰ ਫਿਰ ਇਹ ਕਾਂਗਰਸ, ਯਾਰ ਕਾਂਗਰਸ ਤੇ ਫਿਰ ਕਿੱਥੋਂ ਆ ਗਈ?
ਫਿਰ ਉਹਨੂੰ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੁੰਦੀ ਹੈਗੀ?
ਨਹੀਂ, ਕਾਂਗਰਸ ਕਿੱਥੋਂ ਆ ਗਈ? ਯਾਰ ਮੈਂ ਕਰਨੀ ਆ, ਅਫਸਰ ਬੈਠੇ ਕਰਨਾ। ਕਮਾਲ ਦੀ ਗੱਲ ਕਰਦਾ ਯਾਰ।
ਈਓ ਸਾਹਿਬ ਦੱਸੋ।
ਕਰਾਓ ਮੈਡਮ, ਤੁਸੀਂ ਕਿਹੜੀ ਕਾਰਵਾਈ ਕਹਿੰਦੇ?
ਹਾਂਜੀ, ਮੈਂ
ਉਹਨਾਂ ਨੂੰ ਨੋਟਿਸ ਹੋਏ ਨੇ, ਕੋਈ ਸਿਰ ਤੇ ਜੂੰ ਨਹੀਂ ਸਰਕਦੀ ਉਹਨਾਂ ਦੇ ਕੰਨ ਤੇ। ਮੈਡਮ ਕਿੱਥੇ ਗਏ?
ਹਾਂਜੀ, ਈਓ ਸਾਹਿਬ ਉਹਨਾਂ ਦੇ ਵਾਰਡ ਕੱਚਾ, ਉੱਥੇ ਉਹਨਾਂ ਨੇ ਕੱਲ ਮੇਰੀ ਲਈ ਫੋਨ ਕੀਤਾ ਸੀ ਆਸ਼ੂ ਨੇ।
ਕਰਤਾ ਮੈਡਮ, ਇੱਧਰ ਆਓ।
ਆਸ਼ੂ ਅੱਜ ਛੁੱਟੀ ਤੇ ਆ। ਜਿਹੜਾ ਵੀ ਮੈਂ ਤਾਂ ਉਹਨਾਂ ਨੂੰ ਕਹਿੰਦਾ, ਇੱਕ ਤਾਂ ਬਦਨਾਮ ਬਹੁਤ ਕਰਦੇ ਨੇ ਕੋਈ ਵੀ ਹੈ ਬੰਦਾ, ਪ੍ਰਧਾਨ ਜੀ ਕੰਮ ਰੋਕਦਾ ਜੀ। ਉਹ ਮੈਂ ਕਿਹਾ ਮੈਨੂੰ ਤਾਂ ਪਤਾ ਵੀ ਨਹੀਂ ਇਹਨਾਂ ਦਾ। ਮੈਨੂੰ ਕੱਲ ਫੋਨ ਆਇਆ, ਕਹਿੰਦੇ ਜੀ ਮੇਰੇ ਕੇਰੀ ਰੱਖ ਪੈਣੀ ਆ ਵੀ ਆਸ਼ੂ, ਕਹਿੰਦਾ ਜੀ ਪ੍ਰਧਾਨ ਦੀ ਪ੍ਰਵਾਨਗੀ
ਭਾਜੀ, ਤੁਸੀਂ ਦਫ਼ਤਰ ਦੇ ਬਾਹਰ ਲਿਖ ਕੇ ਲਾ ਦਿਓ, ਮੈਂ ਕਿਸੇ ਦਾ ਕੰਮ
ਨਹੀਂ, ਨਹੀਂ, ਕਹਿੰਦਾ ਪ੍ਰਧਾਨ ਜੀ, ਜਦ ਮੈਂ ਮੇਰੇ ਕੋਲੇ ਫੋਨ ਹੀ ਨਹੀਂ ਆਇਆ। ਮੈਂ ਕਿਹਾ ਜਿੰਨੀਆਂ ਦੇ ਦੋ, ਤੁਸੀਂ ਦੋ ਨਹੀਂ, ਤਿੰਨ
ਗੱਲ ਚੌਲਾ
ਆਪਾਂ ਦਫ਼ਤਰ ਦੇ ਬਾਹਰ ਲਿਖ ਕੇ ਲਾ ਦਿੰਦੇ ਵੀ ਪ੍ਰਧਾਨ ਕਿਸੇ ਦਾ ਕੰਮ ਨਹੀਂ ਰੋਕਦਾ।
ਇਹ ਬੰਦਾ ਭੁੱਲ ਜਾਂਦਾ ਬੰਦਾ।
ਇੱਕ ਮਿੰਟ। ਇੱਕ ਮਿੰਟ, ਤੁਸੀਂ ਇਹਨਾਂ ਦਾ ਜਿਹੜਾ ਵੀ ਆ ਕੰਮ ਕਰੋ, ਕਿਸੇ ਦਾ ਵੀ ਹੈ ਜੀ, ਆਪਾਂ ਤਾਂ ਕਦੇ ਰੋਹ ਹੀ ਨਹੀਂ ਕਰਦੇ।
ਕੋਈ ਵੀ ਹੈ।
ਹਾਂਜੀ।
ਮੇਰੀ ਬੇਨਤੀ ਆ।
ਹਾਂਜੀ।
ਦੇਖੋ, ਮੋਟਰ ਦੀਆਂ ਪੈਪਾਂ ਵੀ ਆਉਣੀਆਂ।
ਬਿਲਕੁਲ ਜੀ।
ਬੜੀ ਖੁਸ਼ੀ ਦੀ ਗੱਲ ਹੈ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵੀ ਸਾਰਿਆਂ ਨੇ ਆਪਾਂ ਨੇ ਜ਼ੋਰ ਲਾ ਕੇ ਆਪਣੀ ਮੋਟਰ ਦਾ ਕੰਮ ਕਰਿਆ। ਮੇਰੀ ਇੱਕ ਬੇਨਤੀ ਹੈ ਹੁਣ, ਜਦੋਂ ਮੋਟਰ ਦੀਆਂ ਪੈਪਾਂ ਨੇ, ਮੋਟਰ ਨੇ ਚੱਲਣਾ ਜੀ, ਪ੍ਰਧਾਨ ਜੀ ਲੀਕੇਜ ਆਉਣੀ ਹੈ, ਜਿਹੜੇ ਸਾਡੇ ਉਹ ਦੋ ਐਸਟੀਮੇਟ ਨੇ, ਜੇ ਉਹਨਾਂ ਨੂੰ ਕੋਈ ਰੋਕਦਾ, ਉਹਨਾਂ ਦੇ ਟੈਂਡਰ।
ਤੁਸੀਂ, ਮੈਨੂੰ ਪਤਾ ਸੀਗਾ।
ਹਾਂ।
ਆ ਪਹਿਲਾਂ ਹੀ ਪਿਆ।
ਯਾਰ ਦਿਖਾਓ ਮੈਨੂੰ।
ਨਹੀਂ, ਮੇਰੀ ਗੱਲ ਸੁਣੋ, ਹਾਊਸ ਨੇ ਹੀ ਮਤਾ ਪਾਸ ਕੀਤਾ ਸੀ।
ਹਾਂ।
ਹਾਊਸ ਨੇ ਤੁਹਾਡੇ ਪੈਪਾਂ।
ਹਾਂ।
ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਪਾਠਕ ਸਾਹਿਬ ਨੇ ਸ਼ਿਕਾਇਤ ਕਰਤੀ। ਸੁਣ ਲਓ ਫਿਰ ਮੇਰੀ ਗੱਲ, ਮੇਰੇ ਵੱਲੋਂ ਤਾਂ ਕੋਈ ਇਸ਼ੂ ਹੀ ਨਹੀਂ ਆ। ਮੈਨੂੰ ਪਤਾ ਸੀ, ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਲੈ ਕੇ ਆਇਆ ਹੋਇਆ, ਸ਼ਿਕਾਇਤ ਵੀ ਨਾਲ ਆ।
ਮੇਰੇ ਤੋਂ
ਨਹੀਂ ਨਹੀਂ ਯਾਰ, ਮੈਨੂੰ ਤਾਂ ਕੋਈ ਇਤਰਾਜ਼ ਹੀ ਨਹੀਂ। ਕਰੋ ਵੀ ਇਹ ਇਹਨਾਂ ਦੇ ਸਪਲਾਈ ਪੈਣੀ ਸੀ ਜੀ, ਵਾਟਰ ਸਪਲਾਈ ਦੇ ਪੈਪ। ਤੁਸੀਂ ਕਿਹਾ ਵੀ ਦੁਬਾਰਾ ਟੈਂਡਰ ਲਾ ਦਿਓ। ਬਿਲਕੁਲ, ਪਾਠਕ ਸਾਹਿਬ, ਹਾਊਸ ਨੇ ਹੀ ਪਾਸ ਕੀਤਾ ਸੀ ਉਹ, ਪ੍ਰਧਾਨ ਨੇ ਨਹੀਂ ਕੀਤਾ। ਜੇ ਚਾਹੇ ਪਹਿਲਾਂ ਬਣਿਆ ਸੀ, ਚਾਹੇ ਬਾਅਦ ਚ, ਜਦ ਵੀ ਤੁਸੀਂ ਮੈਂਬਰ ਸੀ, ਬਾਅਦ ਚ ਵੀ ਤੁਸੀਂ ਮੈਂਬਰ ਸੀ, ਇਕੱਲੇ ਪ੍ਰਧਾਨ ਨੇ ਨਹੀਂ ਪਾਸ ਕੀਤਾ। ਫਿਰ ਸਾਰੇ ਹਾਊਸ ਤੇ ਪਰਚਾ ਕਰਾਓ ਨਾ, ਹਾਊਸ ਦੀ ਕੰਪਲੇਂਟ ਕਰੋ, ਇਕੱਲੇ ਪ੍ਰਧਾਨ ਦੀ ਨਾ ਨਾ ਕਰੋ। ਕਹਿ ਦਿੰਦੇ ਹੋ ਕੰਮ ਪ੍ਰਧਾਨ ਰੋਕਦਾ।
ਉਹ ਹੁਣ ਪ੍ਰਧਾਨ ਜੀ, ਮੇਰੀ ਬੇਨਤੀ।
ਆਹ ਸੁਣੋ।
ਦੇਖੋ, ਗੱਲ ਪਤਾ ਕੀ ਹੈ, ਹੁਣ ਉਹ ਪੈਪਾਂ ਪੈਣੀਆਂ ਨੇ, ਲੀਕੇਜ ਆਊਗੀ, ਪ੍ਰਦਰਸ਼ਨ ਨਹੀਂ ਭੱਜਣਗੇ, ਅਸੀਂ ਉਹਨਾਂ ਨਾਲ ਲੜਾਂਗੇ, ਲੀਕੇਜ ਆਉਣੀ ਆਉਣੀ ਹੈ।
ਇਹ ਗੱਲ ਤਾਂ
ਗੱਲ ਪਤਾ ਕੀ ਹੈ?
ਮੈਂ ਕਿਹੜਾ ਇੱਕ ਕੰਪਲੇਂਟ ਕੀਤੀ?
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਗੱਲ ਸੁਣੋ ਮੇਰੀ। ਉਹ ਚਲੋ ਕਿਸੇ ਨੇ ਕੰਪਲੇਂਟ ਕੀਤੀ, ਮੈਨੂੰ ਨਹੀਂ ਇਹਦਾ ਪਤਾ। ਸਾਨੂੰ ਤਾਂ ਤੁਸੀਂ ਇਹ ਦੱਸੋ ਵੀ ਉੱਥੇ ਪ੍ਰਧਾਨ ਜੀ, ਜਦ ਉਹਨੇ ਚੱਲਣਾ ਮੋਟਰ ਨੇ, ਜਿਹੜੀਆਂ ਪੈਪਾਂ ਨੇ, ਪਹਿਲਾਂ ਅਸੀਂ ਦੇਖੋ ਪੈਪਾਂ ਘੱਟੋ ਘੱਟ 6-6 ਇੰਚ ਚੌੜੀ ਪੈਪ ਪਾਈ ਹੈ। ਜਦ ਉਹਨੇ ਮੋਟਰ ਨੇ ਪ੍ਰੈਸ਼ਰ ਬਣਨਾ ਨਾ, ਮੇਰੇ ਲਿਹਾਜ਼ ਨਾਲ ਉਹ
ਲੈ ਲਈ, ਲੈ ਲਈ। ਆ ਜਿਹੜਾ ਉਹ ਕਹੇ ਤਾਂ ਜਾਨ ਵੀ ਹਾਜ਼ਰ ਆ।
ਠੀਕ ਹੈ।
ਲੈ ਲਈ ਜੀ ਵਾਪਸ।
ਮੈਨੂੰ ਕੋਈ ਇਤਰਾਜ਼ ਹੀ ਨਹੀਂ, ਫਿਰ ਉਹੀ ਗੱਲ। ਉਹ ਮੈਂ ਕਹਿੰਦਾ ਬੈਠੇ ਨੇ ਐਸਓ ਸਾਹਿਬ, ਆਹ ਗੁਰਦਰਸ਼ਨ ਇਹਨਾਂ ਦਾ ਦੇਖ ਕੇ ਜਿਹੜਾ ਕੋਈ ਕੰਮ ਕਰੋ।
ਠੀਕ ਹੈ ਜੀ, ਇਹਨੂੰ ਦੇਖ ਕੇ ਬਣਾਓ।
ਹਾਂ, ਚਲੋ ਜੀ। ਹਾਂਜੀ, ਹੁਣ ਇਤਰਾਜ਼ ਹੈਗਾ ਕਿਸੇ ਨੂੰ ਕਿਤੇ ਤੇ?
40 ਏਕੜ 5 ਕਨਾਲਾਂ 11 ਮਰਲੇ।
ਹਾਂਜੀ।
ਇਹ 7/12/2010 ਤੋਂ ਚੱਲ ਰਹੀ ਹੈ।
ਕਿੰਨੇ ਨੰਬਰ ਮਤਾ ਜੀ?
ਇਹ ਮਤਾ ਨੰਬਰ 6 ਹੈ ਜੀ, ਲਾਸਟ 6 ਆ, ਲਾਸਟ ਹੈ ਦਾ, ਲਾਸਟ ਤੋਂ ਇੱਕ ਪਹਿਲਾਂ।
ਇਹ ਚੱਲ ਰਹੀ ਹੈ ਜੀ। ਉਹ ਤੋਂ ਬਾਅਦ ਜਿਹੜੀ ਇਹ ਪੇਪਰ ਦੇ ਵਿੱਚ ਇਸ਼ਤਿਹਾਰ ਤੁਸੀਂ ਪਬਲਿਸ਼ ਕੀਤਾ, ਅਕਾਲੀ ਪੱਤਰਕਾ ਤੇ ਜੁਝਾਰ ਟਾਈਮਜ਼, ਇਹ ਤਾਂ ਐਂ ਲੱਗਦਾ ਜਿਵੇਂ ਸਪੈਸੀਫਿਕਲੀ ਦੇਖ ਕੇ ਚੁਣੇ ਹੋਣੇ ਪੇਪਰ। ਇਸ ਕਰਕੇ ਜਿਹੜੀ ਇਹ 42 ਏਕੜ ਦੀ ਹੈ, ਇਹ 2010 ਤੋਂ ਰੁਲੀ ਆ ਰਹੀ ਹੈ, 25 ਦੇ ਵਿੱਚ ਆ ਕੇ ਆਪਾਂ ਇਹ ਤੇ ਕੰਸੀਡਰ ਕਰ ਰਹੇ ਹਾਂ ਹਾਊਸ ਦੇ ਮਤੇ ਤੇ। ਇਹ ਕਲੀਅਰ ਕਰੋ ਜੀ, ਇਹ ਕਿਹੜੀ ਟਾਊਨ ਪਲਾਨਿੰਗ ਹੈ, ਇੱਥੇ ਕੀ ਸਿਸਟਮ ਚੱਲ ਰਿਹਾ, ਕਿਹੜਾ ਕਿਹੜਾ ਏਰੀਆ, ਕੀ ਰਕਬਾ?
ਦੱਸੋ ਮੈਮ। ਆਹ ਮਤਾ।
42 ਏਕੜ ਵਾਲਾ ਜੀ।
ਇਹਨਾਂ ਦੀ ਸਰ ਫੀ ਪੈਂਡਿੰਗ ਸੀ, ਜਿਹਦੇ ਕਰਕੇ ਇਹ ਇੰਨੀ ਦੇਰ ਤੋਂ ਚੱਲ ਰਿਹਾ ਸੀ। ਫੀਸ ਉਹਨਾਂ ਨੇ ਹੁਣ ਪੇਡ ਕਰਤੀ ਐਂਡ ਜਿਹੜਾ ਵੀ ਪਲਾਨ ਦੇ ਵਿੱਚ ਵੇਰੀਏਸ਼ਨ ਸੀ, ਉਹਦੇ ਵਿੱਚ ਇਹਨਾਂ ਨੇ ਅਮੈਂਡਮੈਂਟ ਕਰਨੀ ਸੀ, ਉਹ ਅਮੈਂਡਮੈਂਟ ਕਰਕੇ।
ਅਮੈਂਡਮੈਂਟ ਤਾਂ ਹੋ ਗਈ ਜੀ। ਤੁਸੀਂ ਜਿਹੜੇ ਪੇਪਰ ਦੇ ਵਿੱਚ ਇਹਨੂੰ ਪਬਲਿਸ਼ ਕਰਵਾਇਆ, ਇਹ ਤੁਸੀਂ ਕਰਵਾਉਂਦੇ ਹੋ ਜਾਂ ਕੋਲੋਨਾਈਜ਼ਰ ਕਰਾਉਂਦਾ?
ਇਹ ਕਲੋਨਾਈਜ਼ਰ।
ਕੋਲੋਨਾਈਜ਼ਰ ਕਰਵਾਉਂਦਾ ਨਾ। ਜਿਹੜੇ ਕੋਲੋਨਾਈਜ਼ਰ ਨੇ ਨਿਊਜ਼ ਪੇਪਰ ਚੂਜ਼ ਕੀਤੇ ਨੇ, ਉਹ ਨਿਊਜ਼ ਪੇਪਰ ਦੇ ਮੇਰੇ ਖਿਆਲ 'ਚ ਖੰਨੇ ਦੇ ਕੇ ਕਾਪੀ ਵੀ ਨਹੀਂ ਵਿਕਦੀ ਹੋਣੀ।
ਚਲੋ ਸਸਤਾ ਹੋਣਾ।
ਸਸਤੇ ਕਰਕੇ ਕੀ ਇਤਰਾਜ਼ ਕੋਈ ਦਊਗਾ, ਕੀ ਕਰੂਗਾ ਜੀ? ਇਸ ਕਰਕੇ ਤਾਂ ਟੋਟਲ ਸਿਸਟਮ ਹੀ ਖਰਾਬ। ਇੱਥੇ ਕੁਛ ਨਾ ਕੁਛ ਤਾਂ ਗੋਲਝੋਲ ਹੈ। 42 ਏਕੜ ਦੇ ਵਿੱਚ ਹੈ ਜੀ।
ਇੱਕ ਮਿੰਟ, ਉੱਧਰ ਦੱਸੋ।
ਡੀਪੀਆਰਓ ਤੋਂ ਜਾਂਦਾ ਵੀ ਕਿਹੜੇ?
ਡੀਪੀਆਰਓ ਤੋਂ ਚਲਿਆ ਗਿਆ ਜੀ। ਡੀਪੀਆਰਓ ਤੋਂ ਹੁਣ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਕਿਹਦਾ ਸਿਸਟਮ ਹੈ ਇਹ। ਠੀਕ ਹੈ ਨਾ? ਸੋ ਇਹ ਤਾਂ ਬਿਲਕੁਲ ਉਹਦੇ ਨਾਲ ਹੈ, ਇਹ 'ਚ ਕੋਈ ਟਰਾਂਸਪੇਰੈਂਟ ਨਹੀਂ। ਜਿੰਨੀ ਦੇਰ ਤੱਕ ਮੈਡਮ ਤੁਸੀਂ ਕਲੀਅਰ ਨਹੀਂ ਕਰਦੇ ਉਹਨਾਂ ਨੇ ਕੀ ਚੇਂਜ ਕੀਤੀਆਂ ਨੇ, ਕੀ ਨਹੀਂ ਕੀਤੀਆਂ। ਤੁਸੀਂ ਘੱਟੋ ਘੱਟ ਹਾਊਸ ਨੂੰ ਦੱਸੋ ਤਾਂ ਸਹੀ। 2010 ਦਾ ਚੱਲਿਆ ਆ ਰਿਹਾ, 10 ਤੋਂ ਬਾਅਦ 15 ਸਾਲ ਦੇ ਵਿੱਚ ਬਾਅਦ ਆਪਾਂ ਫੀਸ ਭਰਾ ਰਹੇ ਹਾਂ। ਸਾਡੇ ਕੋਲ ਹਲੇ ਤਾਂ ਪ੍ਰੋਪਰ ਕਲੀਅਰ ਹੀ ਨਹੀਂ। ਤੁਸੀਂ ਪਹਿਲਾਂ ਕਲੀਅਰ ਕਰੋ ਜੀ ਇਹ।
6 ਕਰੋੜ।
6 ਕਰੋੜ 5 ਲੱਖ ਰੁਪਏ ਜਮ੍ਹਾਂ।
ਉਹਨਾਂ ਨੇ ਉਹ ਤਾਂ ਸਾਨੂੰ ਕੁਝ ਨਹੀਂ ਦੱਸ ਰਹੇ ਨਾ, ਕੀ ਉਹਦੇ ਵਿੱਚ ਉਹਨਾਂ ਨੇ ਕੀ ਅਮੈਂਡਮੈਂਟ ਕਰਾਈਆਂ ਨੇ, ਕੀ ਚੇਂਜਸ ਕਰਾਏ ਨੇ।
ਜਿਹੜੀਆਂ ਚੇਂਜਸ ਹੈਗੀਆਂ, ਆਪਣੇ ਕੋਲ ਪੁਰਾਣਾ ਨਕਸ਼ਾ ਵੀ ਹੈ, ਨਵਾਂ ਨਕਸ਼ਾ ਵੀ ਹੈ।
ਹਾਂਜੀ, ਫਿਰ ਜਿੰਨੀ ਦੇਰ ਤੁਸੀਂ ਉਹ ਕਲੈਰੀਫਾਈ ਤਾਂ ਕਰਵਾਓ।
ਹਾਂ, ਉਹ ਆਪਾਂ ਮੰਗਾ ਲਾਂਗੇ।
ਉਹ ਪਹਿਲਾਂ ਕਲੈਰੀਫਾਈ।
ਦੇਖੋ, ਸਾਡੇ ਵੱਲੋਂ ਜੋ ਰਿਪੋਰਟ ਇਹਨਾਂ ਨੇ ਅਫਸਰਾਂ ਨੇ ਕੀਤੀ ਆ, ਸਾਡੇ ਵੱਲੋਂ ਬਹੁਤ ਸੰਮਤੀ ਨਾਲ ਪਾਸ ਆ।
ਪਾਸ ਹੈ ਜੀ, ਪਾਸ।
ਜਿਹਨੂੰ ਕੋਈ ਇਤਰਾਜ਼ ਆ, ਉਹ ਕਮੈਂਟ ਲਿਖਾ ਸਕਦਾ।
ਕਮੈਂਟ ਲਗਾ।
ਹਾਂ, ਉਹ ਆਪਣਾ ਕੰਸੈਂਟ ਨੋਟ ਕਰਾ ਦਿਓ। ਸਾਡੇ ਵੱਲੋਂ ਬਹੁਤ ਸੰਮਤੀ ਨਾਲ ਪਾਸ ਆ।
ਵੀ ਸਿਰਫ ਡੈਥ ਆਈ ਹੈ।
ਚਲੋ ਜੀ, ਮੀਟਿੰਗ।